ਸੱਚੀ ਗੱਲ ਆ।
ਇਹਨੂੰ ਘਰੋਂ ਤਾਂ ਕਿਸੇ ਤਰੀਕੇ ਨਾਲ ਕੱਲ ਨੂੰ ਕੱਢਣੀ ਪਊ ਆਪਾਂ ਨੂੰ। ਜੇ ਘਰੋਂ ਨਿਕਲੂ ਉਹ ਤਾਂ ਹੀ ਕੋਈ ਨਾ ਕੋਈ ਪਲਾਨਿੰਗ ਲੱਗੂਗੀ,
ਹਾਂ, ਇਹ ਤਾਂ ਚੱਲ ਤੇਰੀ ਗੱਲ ਸੱਚੀ ਆ। ਮੈਂ ਕਿਹਾ ਪਤਾ ਨੀ ਕੀ ਤੇਰੇ ਦਿਮਾਗ ਨੂੰ ਹੋ ਗਿਆ।
ਫੇਰ ਹੀ ਟਾਈਮ ਚੱਕਿਆ ਜਾਊ ਇਹਦਾ। ਇਹੀ ਜੀ ਗੱਲ ਆ, ਹੁਣ ਤਾਂ ਨਹੀਂ ਆਉਂਦੀ ਕਿਤੇ। ਦੇਖ।
ਨਹੀਂ, ਉਹ ਤਾਂ ਚਾਹ ਧਰਨ ਗਈ ਆ।
ਦੇਖ ਜੰਗ ਸਿਆਂ, ਜੇ ਤੂੰ ਆਹ ਸੋਚਦਾ ਨਾ ਵੀ ਮੈਂ ਤੈਨੂੰ ਧੋਖਾ ਨਹੀਂ ਦਊਂਗਾ ਤਾਂ ਚੰਗਾ ਰਹੇਗਾ। ਨਹੀਂ ਫਿਰ ਭਾਲੇ ਦੀ ਆਦਤ ਇਹੀ ਜਿਹੀ ਹੈ, ਜਿਹੜਾ ਬੰਦਾ ਧੋਖਾ ਦੇ ਜੇ ਨਾ, ਬਸ ਫਿਰ ਉਹ ਬੰਦਾ ਥੱਲੇ ਨਹੀਂ ਉੱਪਰ। ਇਹ ਗੱਲ ਆਪਦੇ ਧਿਆਨ 'ਚ ਰੱਖੀ। ਹਾਂ, ਤੈਨੂੰ ਮੈਂ ਵਾਅਦਾ ਕਰਦਾ, ਐਮ ਐਲ ਏ ਤੂੰ ਬਣੇਗਾ ਪੱਕਾ।
ਦੀਂਦੀ ਨਹੀਂ ਹੈਗੀ ਕਿਸੇ ਪਾਸੇ।
ਚੱਲ
ਅੱਜ ਤਾਂ ਸਰੀਰ ਬਣੇ ਹੋਏ ਨੇਗੇ, ਜੇ ਕੋਈ ਕੰਮ ਧੰਦਾ ਹੋਵੇ ਦੱਸ ਦੇ ਬੇਬੇ, ਆ ਕੇ ਕਰ ਦੂੰ ਮੈਂ ਹੁਣ ਕੋਈ। ਸੰਨੀ ਤਾਂ ਰਲਾਈ ਪਈ ਆ ਮੇਰੀ ਹੁਣ।
ਚੱਲ ਚੰਗਾ, ਅੱਜ ਤਾਂ ਚੰਗਾ ਹੀ ਦਿਨ ਚੜਿਆ ਜਿਹੜਾ ਨੇ ਸੰਨੀ ਰਲਾਤੀ।
ਆ ਗਈ ਬੇਬੇ, ਕਿੱਧਰ ਗਈ ਸੀ ਤੂੰ?
ਮੈਂ ਬਹਿ ਜਾਵੇਂ, ਦੱਸਦੀ ਆ ਤੈਨੂੰ, ਖੜ ਜਾ, ਮੈਂ ਤਾਂ ਥੱਕ ਗਈ, ਪੁੱਛ ਨਾ ਕੁਛ, ਥੱਕ ਗਈ ਮੈਂ ਤਾਂ ਤੁਰੀ ਆਉਂਦੀ ਜਾਂਦੀ।
ਹੂੰ। ਅੱਛਾ ਅੱਛਾ।
ਬੇ ਮੈਂ ਕਿੱਥੇ ਜਾਣਾ ਸੀ, ਤੂੰ ਪਹਿਲਾਂ ਤਾਂ ਮੈਨੂੰ ਐਂ ਦੱਸ, ਸੰਨੀ ਰਲਾਤੀ?
ਹਾਂ, ਰਲਾਈ ਪਿਆ ਬੇਬੇ ਸੰਨੀ ਤਾਂ।
ਚੱਲ ਚੰਗਾ, ਅੱਜ ਤਾਂ ਨਿੱਤਰ ਗਿਆ ਤੂੰ, ਸੰਨੀ ਰਲਾਤੀ, ਅੱਜ ਤਾਂ ਨਾਮ ਨੂਮ ਦੇਣ ਵਾਲਾ ਤੈਨੂੰ।
ਅੱਛਾ ਬੇਬੇ, ਦੇ ਦੀ ਬੇਬੇ ਨਾਮ ਹੁਣ।
ਹਾਂ ਬੇ ਨਾਮ ਕੀ, ਮੈਂ ਤੈਨੂੰ ਦੱਸਦੀ ਆ। ਮੈਂ ਤਾਂ ਤੇਰੀ ਤਾਈ ਕੋਲੇ ਗਈ ਸੀ, ਜੈਲੋ ਕੋਲੇ।
ਅੱਛਾ,
ਮੈਂ ਆਖਿਆ ਭੈਣੇ ਰਿਸ਼ਤਾ ਕਰਾ ਮੇਰੇ ਤਾਂ ਮੁੰਡੇ ਨੂੰ।
ਹੋ ਜੂਗਾ ਬੇਬੇ, ਜੇ ਅਰਮਾਂ ਚ ਹੋਇਆ ਆਪੇ ਹੀ ਹੋ ਜੂਗਾ, ਕਾਹਨੂੰ ਗੇੜੇ ਬਾਹਲੇ ਮਾਰਦੇ ਤੇਰੇ ਉਰਦੀਆਂ।
ਉਹ ਤੇਰਾ ਬੇ ਕਰਮਾਂ ਦੀ ਕੀ ਗੱਲ ਆ, ਆਪ ਹੀ ਮਾੜਾ ਮੋਟਾ ਅੰਗ ਹਟਕੜੀ ਲਾ ਲੇ, ਜੇ ਤੁਰਾਂ ਫਿਰਾਂਗੇ ਕਿਸੇ ਨੂੰ ਕਹਾਂਗੇ ਫੇਰ ਹੀ ਹੋਊਗਾ।
ਉਹ ਤਾਂ ਠੀਕ ਹੈ ਬੇਬੇ, ਪਰ ਹੁਣ ਕਿਹਦੇ ਕਿਹਦੇ ਸਾਡੇ ਕੱਢੀ ਜਾਏਂਗੀ ਤੂੰ?
ਹਾੜੇ ਹੁੜੇ ਕੱਢਣ ਕੋਈ ਨਹੀਂ, ਉਹ ਤਾਂ ਆਪਦੀ ਐ। ਮੈਂ ਕਿਹਾ ਚੱਲ ਮੈਂ ਜਾ ਆਉਂਦੀ ਆ। ਚੱਲ ਆਏ ਆ, ਜੇ ਰਿਸ਼ਤਾ ਹੋ ਜੇ ਚੱਲ ਨਾਲੇ ਤਾਂ ਘਰ ਸਾਂਭ ਲਿਆ ਕੇ ਆ ਮੇਰੀ ਟੈਨਸ਼ਨ ਮੁੱਕੇ, ਨਾਲੇ ਚੱਲ ਕੋਈ ਉਹੀ ਗੱਲ ਹੈ, ਕੋਈ ਜਵਾਕ ਹੋ ਗਿਆ ਜੱਗ ਤੇ ਨਾ ਰਹਿ ਜੂਗਾ। ਰਹੇਗੀ ਗੱਲ ਦੂਜੀ, ਜੇ ਹੁਣ ਤੂੰ ਹੈਗਾ ਤਾਂ ਜੱਗ ਤੇ ਨਾ ਤਾਂ ਹੈਗਾ। ਹੁਣ ਤੂੰ ਲਾ ਲਾ ਤੇਰਾ ਪਿਓ ਕੰਜਰ ਆ ਬੇ, ਉਹ ਘਰੇ ਹੀ ਨਹੀਂ ਵੜਦਾ, ਕਦੇ ਉਹਦੇ ਨਾਲ ਤੁਰ ਗਿਆ ਚੱਕਿਆ ਟੌਰ, ਕਦੇ ਉਹਦੇ ਨਾਲ ਤੁਰ ਗਿਆ।
ਉਹਦਾ ਤਾਂ ਕੰਮ ਹੀ ਹੈ ਬੇਬੇ ਫਿਰ।
ਫਿਰ ਤੂੰ ਤਾਂ ਸਿਆਣਾ ਹੋ ਜਾ, ਉਹਦਾ ਤਾਂ ਕੰਮ ਹੈਗਾ।
ਸਿਆਣੀ ਹੈ ਬੇਬੇ, ਮੈਂ ਕੰਮ ਤਾਂ ਕਰਦਾ ਹੁਣ ਕਿੰਨਾ।
ਬੇ ਕੰਮ ਤਾਂ ਕਰ ਦਾਂਗਾ ਤੇ ਪਰ ਅੱਜ ਮੈਨੂੰ ਐਂ ਲੱਗਦਾ ਕਿਵੇਂ ਐ।
ਉਹਦਾ ਬੇਬੇ ਐਂ ਹੁੰਦਾ ਗਾ ਸਰੀਰ ਬਣਿਆ।
ਆਖੇ ਉਹ ਤਾਂ ਬੇਬੇ ਐਂ ਹੁੰਦਾ ਵੇ ਕੰਜਰਾ, ਤਾਂ ਹੀ ਕਹਿੰਦੀ ਤੂੰ ਤਾਂ ਸੁਧਰ ਜਾ।
ਸੁਧਰੀ ਆ ਬੇਬੇ ਮੈਂ, ਜਦੋਂ ਮੈਂ ਕੰਮ ਕਰਦਾ ਬੇਬੇ ਨੇ ਤੂੰ ਫਿਰ ਐਂ ਕਹਿ ਦਿੰਦੀ ਆ ਮੈਨੂੰ।
ਬੇ ਕੰਮ ਤਾਂ ਕਰਨਾ ਕਰ ਲੈ, ਕੰਮ ਨੂੰ ਕੋਈ ਚੱਟੂਗੀ ਮੈਂ।
ਤਾਂ ਠੀਕ ਹੈ ਬੇਬੇ, ਫਿਰ ਮੈਂ ਕਿਹੜਾ ਕੁਝ ਗਲਤ ਕੰਮ ਕਰਦਾਗਾ ਦੇਖ।
ਬੇ ਪੁੱਤ ਆਹ ਨਸ਼ਾ ਤਾਂ ਮਾੜਾ ਗਾ, ਜੇ ਕੋਈ ਚੰਗਾ ਸੰਗ ਕਰੇਗਾ ਤਾਂ ਚੰਗੀ ਸੀਖਤ ਮਿਲੂਗੀ। ਆ ਜਿਹੜੇ ਤੂੰ ਨਸ਼ੇ ਵਾਲਿਆਂ ਨਾਲ ਬਹਿਨਾ ਨਾ, ਤੈਨੂੰ ਉਹੀ ਸੀਖਤ ਮਿਲਦੀ ਐ।
ਹੁਣ ਹੱਡਾਂ ਨੂੰ ਲੱਗ ਰਿਹਾ ਬੇਬੇ, ਕੀ ਕਰਾਂ ਮੈਂ?
ਬੇ ਲੱਗ ਤਾਂ ਰਿਹਾ, ਤੂੰ ਦੇਖ ਲਾ ਆ ਜਿਹੜੇ ਚਿੱਟੇ ਚੁੱਟੇ ਵਾਲੇ ਆ, ਜਦੋਂ ਟੀਕੇ ਲਾ ਲੈਂਦੇ ਆ ਕੰਜਰ ਮਰ ਜਾਂਦੇ ਆ ਤੇ ਪਿੱਛੋਂ ਮਾਂ ਪਿਓ ਤੜਫਦਾ ਰਹਿੰਦਾ।
ਠੀਕ ਹੈ, ਮੈਂ ਤਾਂ ਉਹ ਲਾਲ ਚਿੱਟੇ ਜੇ ਖਾਨਾ ਬੇਬੇ, ਮੈਂ ਕਿਹੜਾ ਚਿੱਟਾ ਪੀਨਾਗਾ।
ਬੇ ਕੀ ਪਤਾ ਦੇਖੀ ਕਿਤੇ ਉਹਲੇ ਚੋਰੀ ਲੱਗ ਜੇ ਕਿਤੇ, ਕਾਈ ਦੇ ਵੀ ਸਾਡੇ ਕੋਲ ਤਾਂ ਜਾਇਦਾਦ ਬਹੁਤ ਹੈ।
ਨਾ ਬੇਬੇ ਨਾ, ਉਹ ਤਾਂ ਨੇ ਬੇਬੇ ਭੁੱਖ ਵੀ ਬਹੁਤ ਲਾਉਂਦੇ ਨੇ।
ਮੈਨੂੰ ਤਾਂ ਬਾਜਾ ਜੀ ਦੱਸਦੀ ਐ ਤੇਰੀ।
ਲਾਲ ਚਿੱਟੇ ਜੇ ਖਾਨਾ ਬੇਬੇ, ਆਮ ਹੀ ਖਾਂਦੇ ਨੇ ਉਹ ਤਾਂ ਮੁੰਡੇ ਕਿੰਨੇ ਹੁਣ।
ਬੇ ਤੂੰ ਛੱਡ ਦੇ, ਕੀ ਜਾਨ ਨਿਕਲੇ ਤੇਰੇ ਉਹਨਾਂ ਬਿਨਾਂ।
ਉਹ ਸਿ- ਸਿ- ਭੁੱਖ ਵੱਧ ਲਾਉਂਦੇ ਨੇ ਬੇਬੇ ਉਹ।
ਹੁਣ ਤੂੰ ਮੈਨੂੰ ਐਂ ਦੱਸ ਵੀ ਚਾਹ ਚੂ ਬਣਾ ਕੇ ਪੀ ਲਈ ਕਿ ਬਣਾ ਕੇ ਦੇਵਾਂ?
ਚਾਹ ਤਾਂ ਪੀਣੀ ਹੈ ਬੇਬੇ ਮੈਂ ਹਲੇ।
ਚੱਲ ਮੈਂ ਬਣਾ ਦੂੰਗੀ। ਹੋਰ ਹੁਣ ਕੋਈ ਤੂੰ ਵੀ ਸੁਣਾ ਦੇ ਕੋਈ ਦੁੱਖ ਦੀ ਸੁੱਖ ਦੀ, ਮਾਂ ਨਾ ਕਰ ਲਿਆ ਕਰ।
ਹਾਂ,
ਤੇਰਾ ਪਿਓ ਤਾਂ ਕੰਜਰ ਨਹੀਂ ਮੇਰੀ ਗੱਲ ਸੁਣਦਾ, ਉਹ ਤਾਂ ਜਿੱਦਣ ਦੀ ਵਿਆਹੀ ਐ ਬਸ ਆਹ ਰੰਡੀ ਰੋਣਾ ਤਾਂ ਲੜਾਈਆਂ 'ਚ ਹੀ ਨਿਕਲ ਜਾਂਦਾ।
ਤੂੰ ਚਾਹ ਬਣਾ ਬੇਬੇ, ਫਿਰ ਤੈਨੂੰ ਗੱਲਾਂ ਵਾਧੂ ਸੁਣਾ ਦੂੰਗਾ ਮੈਂ।
ਚਾਹ ਪੀ ਕੇ ਹੈਂ ਦੁੱਧ 'ਚ ਪੱਤੀ ਨਾ ਪਾ ਲਿਆ ਮੈਂ?
ਹਾਂ, ਦੁੱਧ 'ਚ ਪੱਤੀ ਪਾ ਦੇ ਬੇਬੇ।
ਲੈ ਚੰਗਾ ਫਿਰ ਮੈਂ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ। ਅੱਜ ਤਾਂ ਮੇਰਾ ਪੁੱਤ ਨਾ ਨਿੱਤਰ ਗਿਆ।
ਲਿਆ ਬੇਬੇ ਚਾਹ ਬਣਾ ਕੇ।
ਮੈਂ ਸੱਚ ਰਹਿ ਗਈ ਗੱਲ ਦੂਜੀ, ਤੇ ਗੋਹਾ ਜਿਹਾ ਹਟਾ ਦਿੰਦਾ ਗਾ ਤੂੰ?
ਉਹ ਹਟਾ ਦਿੰਦਾ ਬੇਬੇ ਮੈਂ, ਉਹ ਕਰ ਦਿੰਦਾ ਬੇਬੇ ਮੈਂ।
ਪੁੱਤ ਬਣ ਕੇ ਉਹ ਕੰਮ ਕਰਦੀ ਚੰਗਾ ਅੱਜ। ਹਾਂ ਚੱਲ ਠੀਕ ਆ।
ਹਰ ਗੁਹਾਰ ਜੇ ਰੂੜੀ ਤੇ ਕਹੇ, ਰੂੜੀ ਤੇ ਵੀ ਸਿੱਟੇ ਬੇਬੇ ਤਾਂ ਮੈਂ ਰੂੜੀ ਤੇ।
ਹੈਂ ਚੱਲ ਰੂੜੀ ਤੇਰਾ ਕੰਮ ਸਿੱਟਣਾ, ਮੈਂ ਆਪੇ ਸਿੱਟ ਦੂੰ, ਕੋਈ ਗੱਲ ਨਹੀਂ, ਐਡਾ ਕੰਮ ਨਹੀਂ ਤੇਥੋਂ ਮੈਂ ਕਰਾਉਂਦੀ।
ਠੀਕ ਠੀਕ ਹੈ ਬੇਬੇ, ਉਹ ਹਟਾ ਦਿੰਦਾ ਮੈਂ।
ਚੰਗਾ
ਤੂੰ ਚਾਹ ਪਿਆ ਬੇਬੇ ਫਿਰ ਉਹਨੂੰ ਕੰਡੇ ਵਧੀਆ ਜੀ ਕੰਡੇ ਵਾਲੀ ਕਰਕੇ ਪੀ ਚੰਗਾ ਬੇਬੇ।
ਚਾਹ ਤਾਂ ਮੈਂ ਲਿਆਉਣੀ ਆ ਬਣਾ ਕੇ, ਕੋਈ ਗੱਲ ਨਹੀਂ। ਚੰਗਾ ਚੰਗਾ, ਤੂੰ ਟੈਨਸ਼ਨ ਨਾ ਲੈ, ਦੋ ਚਮਚੇ ਵੱਧ ਸਿੱਟ ਦੂੰ ਚਾਹ ਦੇ।
ਹਾਂ, ਬੇਬੇ ਵੀ ਖੁਸ਼ ਹੋਈ ਫਿਰਦੀ ਅੱਜ ਤਾਂ। ਗੋਹਾ ਹਟਾਵਾਂ ਬੇਬੇ ਨੇ ਕਿਹਾ ਸੀ ਹੁਣ।
ਜੰਗ ਸਿਆ, ਇਹੋ ਜਿਹੇ ਕੰਮ ਦੀ ਪਰਵਾਹ ਕਿਉਂ ਕਰਦਾ? ਬਾਲੇ ਨੇ ਬਹੁਤ ਕੰਮ ਕੀਤਾ ਇਹੋ ਜਿਹੇ। ਬਸ ਹੁਣ ਤੂੰ ਨਾ ਆਪਦੀ ਐਮਐਲਏ ਬਣਨ ਦੀ ਤਿਆਰੀ ਖਿੱਚ ਲੈ। ਤੇਰੇ ਕੰਨੀਓ ਕੋਈ ਘਾਟ ਨਹੀਂ ਹੋਣੀ ਚਾਹੀਦੀ ਤੇ ਪੈਸਾ ਪਾਣੀ ਵਾਂਗੂ ਬਹਾ ਦੂੰਗਾ ਮੈਂ, ਪਰ ਐਮਐਲਏ ਐਤਕੀ ਤੈਨੂੰ ਬਣਾਉਣਾ ਹੀ ਬਣਾਉਣਾ।
ਬਾਲਿਆ, ਪੈਸੇ ਦਾ ਫਿਕਰ ਨਾ ਕਰ, ਪੈਸਾ ਆਪਣੇ ਕੋਲ ਵਾਧੂ ਹੈ। ਐਮਐਲਏ ਬਣਨੇ ਚਾਹੀਦੇ ਆਪਾਂ।
ਉਹ ਮੈਂ ਤੈਨੂੰ ਕਿਹਾ ਨਾ, ਐਮਐਲਏ ਬਣਨ ਲਈ ਪੈਸੇ ਦੀ ਜ਼ਰੂਰਤ ਹੁੰਦੀ ਹੈ, ਜਿਹੜਾ ਤੇਰੀ ਸਪੋਰਟ ਮੈਂ ਕਰੂੰਗਾ। ਤੈਨੂੰ ਐਮਐਲਏ ਬਣਾਉਣ 'ਚ ਨਾ ਜਿੱਡੀ ਮੇਰੇ ਮਨ ਨੂੰ ਖੁਸ਼ੀ ਹੋ, ਸ਼ਾਇਦ ਹੀ ਕਿਸੇ ਨੂੰ ਹੋਵੇ। ਕੇਰਾ ਤੂੰ ਐਮਐਲਏ ਬਣ, ਫਿਰ ਦੇਖੀ।
ਐਮਐਲਏ ਇੱਕ ਵਾਰੀ ਬਣਾ ਦਿਓ, ਕਾਲਾ ਧੰਦਾ ਜੋ ਵੀ ਆਖੋਗੇ ਉਹੀ ਕਰੋ ਦੱਬ ਕੇ।
ਉਹ ਨਹੀਂ ਨਹੀਂ, ਆਪਾਂ ਹਜੇ ਕਾਲੇ ਜਾਂ ਗੋਰੇ ਧੰਦਿਆਂ ਦੀ ਗੱਲ ਨਹੀਂ ਕਰਨੀ। ਜੇ ਆਪਾਂ ਪਹਿਲਾਂ ਹੀ ਇਹ ਗੱਲਾਂ ਕਰਾਂਗੇ ਨਾ ਤਾਂ ਗੱਲ ਆਪਣੇ ਉਲਟ ਪੈ ਜੂ। ਬਸ ਕੇਰਾ ਤੂੰ ਜਦੋਂ ਕੁਰਸੀ ਤੇ ਬਹਿ ਗਿਆ ਐਮਐਲਏ ਵਾਲੀ ਤੇ, ਫੇਰ ਮੈਂ ਤੈਨੂੰ ਦੱਸੂ ਵੀ ਕਹਾਣੀ ਘਮਾਉਣੀ ਤਾਂ ਘਮਾਉਣੀ ਕਿੱਧਰ ਨੂੰ ਹੈ।
ਠੀਕ ਹੈ, ਬਣਾਓ, ਦੱਬ ਕੇ ਜ਼ੋਰ ਲਾਓ।
ਮੇਰੇ ਕੰਨਿਓ ਜ਼ੋਰ ਹੈਗਾ। ਦੇਖ, ਮੈਨੂੰ ਤੇਰਾ ਪਤਾ ਜੰਗ ਸਿਆ ਵੀ ਤੇਰੇ ਕੋਲੇ ਕਹੇ ਜੇ ਕਹੇ ਜੇ ਬੰਦੇ ਹੈਗੇ ਨੇ। ਤੂੰ ਆਪਦੇ ਬੰਦਿਆਂ ਨੂੰ ਇੱਕ ਗੱਲ ਸਮਝਾ ਦੇ ਵੀ ਜਿੰਨੇ ਚੱਕਰ ਮੈਂ ਸਰਕਾਰ ਦੇ ਵਿੱਚ ਐਮਐਲਏ ਨਹੀਂ ਬਣਦਾ, ਉਨਾ ਚੱਕਰ ਤੇਰਾ ਬੰਦਾ ਕੋਈ ਕੋਈ ਗਲਤ ਕੰਮ ਨਾ ਕਰੇ ਕੋਈ ਵੀ, ਕਿਉਂਕਿ ਗਲਤ ਕੰਮ ਕਰਨ 'ਚ ਜੇ ਤੇਰਾ ਕੋਈ ਬੰਦਾ ਫੜਿਆ ਗਿਆ ਤਾਂ ਬਸ ਫਿਰ ਇਹ ਸਮਝ ਲਈ ਵੀ ਤੇਰੇ ਮੂਹਰੇ ਰੋੜਾ ਲੱਗ ਗਿਆ, ਤੂੰ ਐਮਐਲਏ ਨਹੀਂ ਬਣ ਸਕਣਾ। ਆਪਦੇ ਬੰਦਿਆਂ ਨੂੰ ਕੰਟਰੋਲ ਰੱਖ ਸਾਰਿਆਂ ਨੂੰ,
ਇਹ ਮੇਰੀ ਜ਼ਿੰਮੇਵਾਰੀ ਆ, ਬੇਫਿਕਰ ਹੋ ਜਾ, ਮੈਂ ਸਾਰਿਆਂ ਨੂੰ ਸਮਝਾ ਕੇ ਰੱਖੂੰਗਾ।
ਕਿਉਂਕਿ ਮੈਂ ਤੈਨੂੰ ਕਿਉਂ ਟੋਕਿਆ, ਮੈਂ ਤੇਰੇ ਬੰਦਿਆਂ ਦੇ ਨਾ ਗੱਲਾਂ ਬਾਤਾਂ ਜੀਆਂ ਦੇਖੀਆਂ ਨੇ, ਉਹ ਥੋੜਾ ਜਿਹਾ ਓਵਰ ਚੱਲਦੇ ਨੇ। ਉਹਨਾਂ ਨੂੰ ਓਵਰ ਚੱਲਣਾ ਰੋਕ ਤੇ ਆਪਦੇ ਇੱਧਰ ਉਹਨਾਂ ਨੂੰ ਕਹਿ ਵੀ ਮੇਰੇ ਇਸ ਕੰਮ ਕੰਨੀ ਧਿਆਨ ਦਿਓ ਤੁਸੀਂ।
ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਦੇ ਕੰਮ ਕਰਾਓ, ਚਾਹੇ ਤੇਰੇ ਦੋ ਪੈਸੇ ਲੱਗਦੇ ਐ ਮੈਥੋਂ ਲੈ ਲਈ। ਜਿੰਨੇ ਲੋਕਾਂ ਦੇ ਕੰਮ ਕਰਾਓਗੇ ਤੁਸੀਂ, ਉਨੇ ਹੀ ਲੋਕ ਤੁਹਾਨੂੰ ਸਪੋਰਟ ਕਰਨਗੇ ਤੇ ਵੋਟ ਪਾਉਣਗੇ। ਨਹੀਂ ਐਮਐਲਏ ਕਾਹਦੇ ਨਾਲ ਬਣੋਗੇ?
ਬਾਲਾ ਸਿਆਂ, ਤੇਰੀ ਸਹੀ ਗੱਲ ਹੈ, ਜੇ ਐਮਐਲਏ ਬਣਨਾ ਹੋਵੇ ਤਾਂ ਤੂੰ ਆਪ ਬਣ ਜੇ, ਲੋਕਾਂ 'ਚ ਵਿਚਰਦਾ ਬਹੁਤ ਆ ਤੂੰ, ਠੀਕ ਹੈ? ਤੇਰੀ ਉਹ ਵੀ ਪੁੱਛ ਪੜਤਾਲ ਵੀ ਲੋਕਾਂ 'ਚ ਬਹੁਤ ਜ਼ਿਆਦੇ ਹੈ। ਤੇ ਜੇ ਤੂੰ ਮੇਰੀ ਮਦਦ ਕਰੇਗਾ, ਮੈਨੂੰ ਐਮਐਲਏ ਬਣਾਏਗਾ, ਤਾਂ ਮੈਂ ਤੈਨੂੰ ਜ਼ਿੰਦਗੀ 'ਚ ਕਦੇ ਧੋਖਾ ਨਹੀਂ ਦੇਵਾਂਗਾ।
ਦੇਖ ਜੰਗ ਸਿਆਂ, ਜੇ ਤੂੰ ਆਹ ਸੋਚਦਾ ਨਾ ਵੀ ਮੈਂ ਤੈਨੂੰ ਧੋਖਾ ਨਹੀਂ ਦਊਂਗਾ ਤਾਂ ਚੰਗਾ ਰਹੇਗਾ, ਨਹੀਂ ਫਿਰ ਭਾਲੇ ਦੀ ਆਦਤ ਇਹੀ ਜਿਹੀ ਹੈ, ਜਿਹੜਾ ਬੰਦਾ ਧੋਖਾ ਦੇ ਜੇ ਨਾ, ਬਸ ਫਿਰ ਉਹ ਬੰਦਾ ਥੱਲੇ ਨਹੀਂ ਉੱਪਰ। ਇਹ ਗੱਲ ਆਪਦੇ ਧਿਆਨ 'ਚ ਰੱਖੀ। ਹਾਂ, ਤੈਨੂੰ ਮੈਂ ਵਾਅਦਾ ਕਰਦਾ, ਐਮਐਲਏ ਤੂੰ ਬਣੇਗਾ ਪੱਕਾ, ਪਰ ਕੰਮ ਤੂੰ ਮੇਰੇ ਕਰੇਗਾ, ਠੀਕ ਹੈ? ਮਿਲਿਆ ਫਿਰ ਹੱਥ, ਚੱਲ ਫਿਰ, ਠੀਕ ਹੈ, ਯਾਦ ਰੱਖੀ।
ਮੰਮੀ ਆਏ ਹੋਏ ਪਏ, ਨੀਂਦ ਹੀ ਆਈ ਜਾਂਦੀ ਦਿਨ ਜੇ ਗੰਦੇ।
ਭਾਈ ਜਾ ਆਪਾਂ ਕੀ ਕਰਨਾ, ਕੰਮ ਤਾਂ ਨਿਬੇੜ ਰੱਖੇ ਨੇ।
ਉਹ ਤਾਂ ਹੀ ਤਾਂ ਪੈ ਗਈ ਪੈਂਦਾ।
ਹੋਰ ਕਿਹੜਾ ਕੋਈ ਕੰਮ ਕਾਰ ਹੈਗਾ?
ਲੈ ਆਹ ਕੰਮ ਨਿਬੜਨ ਦਿੰਦੇ ਆ।
ਹਾਂ ਆ ਗਿਆ ਵੇ, ਮੈਨੂੰ ਪਹਿਲਾਂ ਹੀ ਪਤਾ ਸੀਗਾ, ਇਹ ਕਿਹੜਾ ਪੈਣ ਦਿੰਦਾ ਹੈਗਾ।
ਲੈ ਭੈਣ ਨੂੰ ਮੈਂ ਹੁਣ ਆ ਕੇ ਦੱਸ ਕੀ ਕਿਹਾ ਗਾ, ਪੰਜਾਂ ਰੋਆ ਉਹਦਾ।
ਉਹੀ ਤਾਂ ਗੱਲ ਆ।
ਹਾਂ ਦੱਸ,
ਤੇ ਕਦੇ ਚਾਹ ਕਦੇ ਪਾਣੀ।
ਮੈਂ ਤਾਂ ਸੰਦੀਪ ਕੋਲੇ ਗਿਆ ਸੀ ਮੈਂ ਤਾਂ।
ਕਿਤੇ ਚਾਹ ਕਿਤੇ ਪਾਣੀ, ਹੋਰ ਤੇਰੇ ਕੋਲ ਕੀ ਕੰਮ ਆਏ ਨੀ, ਬੰਦਾ ਕੰਮ ਨਿਬੇੜ ਕੇ ਪਈਆਂ ਸੀ।
ਚੱਲ ਬਹਿ ਜਾ, ਚਾਹ ਬਣਾ ਲੈ ਘੁੱਟ।
ਹਾਂ ਦੱਸ, ਉਹ ਚਾਹ ਬਣਾ ਦੇ ਇਹਨੂੰ ਕਹਾ।
ਮੈਂ ਤਾਂ ਅੱਜ ਆਉਂਦੇ ਆਉਂਦੇ ਨੇ ਭਾਈ ਇੱਕ ਗੱਲ ਸੋਚੀ, ਦਿਮਾਗ 'ਚ ਗੱਲ ਆਈ
ਹਾਂ ਕੀ ਸੋਚੀ ਭਾਈ? ਹਾਂ ਕੀ ਆਈ ਵੇ?
ਵੀ ਉਹਦੇ ਕਾਲਾ ਨਹੀਂ ਆਇਆ ਸੀ ਦੇਖੋ ਹਰਸ਼ ਦਾ ਭਰਾ, ਵੀ ਉਹਨੂੰ ਦੁਬਾਰੇ ਬੁਲਾਈਏ, ਮੈਨੂੰ ਅਫਸੋਸ ਹੋਇਆ ਉੱਥੇ
ਹਾਂ ਹਾਂ ਹਾਂ,
ਕੀ ਹੋ ਗਿਆ ਹੁਣ?
ਹੈ ਵੀ ਦੁਬਾਰੇ ਵੀ ਮੈਨੂੰ ਤੇਰਾ ਭਰਾ ਹੀ ਆ, ਦੇਖੋ ਭਰਾ ਹੀ ਸੀ ਮੈਨੂੰ ਲੱਗਦਾ ਤੇਰਾ ਯਾਰ।
ਕੀ ਹੋ ਗਿਆ? ਭਰਾ ਦਾ ਭਰਾ ਹੀ ਹੁੰਦਾਗਾ।
ਹਾਂ
ਹਾਂ ਸੁੱਖ, ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਮੈਂ ਡਰ ਗਈ ਉਦੋਂ ਹਨਾ ਵੀ ਤੁਸੀਂ।
ਲੈ ਡਰਨ ਵਾਲੀ ਗੱਲ ਆ ਇਹਦੇ ਚ ਕਿਵੇਂ ਕੀ ਦੱਸਣਾ ਭੁੱਲ ਗਈ?
ਮੈਂ ਵੀ ਤੁਹਾਨੂੰ ਗੱਲ ਦੱਸਣੀ ਸੀ ਇੱਕ।
ਹਟ ਚੁੱਪ ਕਰ ਵੇ।
ਹਾਂ
ਮੈਨੂੰ ਆਏ ਸੀਗਾ ਵੀ ਕਿ ਤੁਸੀਂ ਗੁੱਸਾ ਨਾ ਕਰ ਜਾਓ ਹਨਾ।
ਕੀ
ਨਾ ਨਾ ਕੀ ਦੱਸ
ਉਦਣ
ਗੱਲ ਸੀ ਫੇਰ ਵੀ?
ਵੀ
ਅਸੀਂ ਬਠਿੰਡੇ ਨਹੀਂ ਗਏ ਸੀ ਪੇਪਰ ਦੇਣ, ਕਾਲਾ ਵੀਰਾ ਸਾਡੇ ਨਾਲ ਹੀ ਗਿਆ ਸੀਗਾ।
ਲੈ, ਇਹਦੇ ਫਿਰ ਡਰਨ ਵਾਲੀ ਗੱਲ ਦੱਸਣੀ ਤੂੰ, ਤੇਰਾ ਭਰਾ ਹੀ ਸੀ, ਕਿਹੜਾ ਕੋਈ ਗਲਤ ਗੱਲ ਸੀ ਕੋਈ?
ਪਰ ਆਪਾਂ ਨੂੰ ਤਾਂ ਨਹੀਂ ਪਤਾ ਸੀ ਨਾ। ਉਹਨੇ ਫਿਰ ਮੈਨੂੰ ਉੱਥੇ ਰੇਲਵੇ ਸਟੇਸ਼ਨ ਦੇ ਸਾਰੇ ਪ੍ਰੂਫ ਵੀ ਦਿਖਾਏ ਸੀਗੇ।
ਅੱਛਾ ਅੱਛਾ,
ਹੈ ਤਾਂ ਮੇਰਾ ਭਾਈ। ਹੁਣ ਮੈਨੂੰ ਆਏ ਸੀ ਕਿ ਤੁਸੀਂ ਮੰਨੋਗੇ ਕਿ ਨਾ।
ਨਾ ਨਾਲੇ ਮੰਨਣ ਵਾਲੀ ਗੱਲ ਆ ਯਾਰ।
ਆਏ ਅਗਲਾ ਆਏ ਤਾਂ ਕੋਈ ਊਂ ਆ ਨਹੀਂ ਸਕਦਾਗਾ।
ਹੋਰ ਭਰਾ ਤੇਰਾ ਕਿੱਡੀ ਕੁ ਵੱਡੀ ਗੱਲ ਆ ਹਨਾ।
ਨਹੀਂ ਉਹਦੇ ਵੀ ਭਰਾ ਘਰ ਆਇਆ ਸੀਗਾ, ਆਪਾਂ ਗਲਤ ਸੋਚ ਗਏ।
ਫਿਰ ਉਹ ਜ਼ਮੀਨ ਦਾ ਲਾਲਚੀ ਨਹੀਂ ਹੈਗਾ ਵਿਚਾਰਾ, ਉਹ ਤਾਂ ਐਂ ਕਹਿੰਦਾ ਸੀ।
ਮੈਂ ਵੀ ਅੱਜ ਐਂ ਸੋਚਿਆ, ਉਹ ਮੈਂ ਵੀ ਮੈਂ ਵੀ ਅੱਜ ਐਂ ਸੋਚਿਆ, ਚਾਹੁੰਦੇ ਨੇ ਬਹੁਤ ਵੱਡੀ ਗਲਤੀ ਕਰੀ, ਮਸਾਂ ਕੋਈ ਵਰਤਣ ਲੱਗਿਆ ਹਨਾ ਮੇਰੇ ਨਾਲ।
ਹੋਰ
ਨਹੀਂ ਤੇਰੇ ਉਹਦਾ ਤਾ- ਤਾਏ ਦੇ ਮੁੰਡੇ ਦਾ ਪਤੀ ਆ ਭੋਲੇ ਦਾ, ਤਾਂ ਕਿਹਾ ਜਿਹਾ ਨਸ਼ੇੜੀ ਬੰਦਾ ਹੈਗਾ ਉਹ ਸਿਰੇ ਦਾ,
ਹੂੰ।
ਹਮ।
ਵੀ ਮਸਾਂ ਕੋਈ ਆਇਆ ਹਨਾ ਵਰਤਣ ਵਾਲਾ, ਮੈਂ ਵੀ ਉੱਠਣ ਬੈਠਣ ਵਾਲਾ ਹੋ ਜੂ ਕਿਤੇ ਰਿਸ਼ਤੇਦਾਰੀ 'ਚ ਜਾ ਕੇ।
ਚ ਹੋਰ ਸਹੀ ਗੱਲ ਆ, ਜੇ ਸਾਲਾ ਹੋਵੇ ਧਰਿੱਗ ਹੁੰਦੀ ਆ ਸਾਲੇ ਦੀ ਤਾਂ।
ਤੇ ਮੈਂ ਹੱਥ ਤੈਨੂੰ ਐਂ ਕਹਿਣਾਗਾ ਵੀ ਉਹਨੂੰ ਨਾ ਕਿ ਉਰੇ ਬੁਲਾ ਤੂੰ ਦੁਬਾਰੇ।
ਇਹਦੇ ਕੋਲ ਕਿਹੜਾ ਨੰਬਰ ਹੋਊ ਵਿਚਾਰੀ ਕੋਲੇ?
ਨੰਬਰ ਲੈਤਾ ਹੁਣ ਉਹਦੇ ਨੇ ਲਿਆ ਹੋਣਾ ਲੈ ਆ, ਤੇ ਉਹਨੂੰ ਬੁਲਾ ਉਰੇ, ਕਹਦੇ ਵੀਰੇ ਐਂ ਕਰਕੇ ਸੁੱਖ ਨੇ ਕਿਹਾ ਹੈਗਾ।
ਨੰਬਰ ਤਾਂ ਹੈਗਾ ਮੇਰੇ ਕੋਲ। ਜਿਵੇਂ ਦਾ ਆਪਾਂ ਨੂੰ ਜ਼ਮੀਨ ਵਾਲੀ ਗੱਲ ਕਰਦੇ ਹਾਂ, ਜ਼ਮੀਨ ਦਾ ਲਾਲਚੀ ਤਾਂ ਉਹ ਹੈਗਾ ਨਹੀਂ, ਕਹਿੰਦਾ ਮੈਂ ਤਾਂ ਆਪਦੇ ਪਿਓ ਦਾ ਉਹ ਕਰਨੀ ਹੈ ਗੱਲ ਪੂਰੀ ਉਹ।
ਹਾਂ ਹਾਂ ਚੱਲ ਕੋਈ ਗੱਲ ਨਹੀਂ, ਫਿਰ ਮੈਂ ਆਪਾਂ ਹੀ ਕਹਿਣੇ ਆ, ਫਿਰ ਆਪਾਂ ਕਿਹੜਾ ਜ਼ਮੀਨ ਦਾ ਲਾਲਚ ਆਪਾਂ ਨੂੰ ਕਿਹੜਾ ਹੈਗਾ ਗਾ, ਆਪਣੇ ਘਰੇ ਕਿਹੜਾ ਕੁਝ ਹੈ ਨਹੀਂਗਾ ਭਾਈ।
ਹੂੰ ਜ਼ਮੀਨ।
ਚੱਲ ਭਾਈ ਸੱਦ ਲਓ ਭੈਣ ਭਾਈ, ਵਰਤਣ ਦੀ ਸਕੀਰੀ ਹੁੰਦੀ ਆ, ਜੇ ਕੋਈ ਆਊਗਾ ਫੇਰ ਹੀ ਆਪਾਂ ਜਾਵਾਂਗੇ।
ਹਾਂ ਤੂੰ ਉਹਨੂੰ ਫੋਨ ਕਰਕੇ ਬੁਲਾਈ
ਕੋਈ ਨਾ, ਮੈਂ
ਕੱਲੀ ਜਾਣੀ ਆ ਤੂੰ।
ਹੈਂ, ਹਾਂ, ਉਹਨੂੰ ਕਹੀ ਵੀ ਸੁੱਖ ਨੇ ਬੁਲਾਇਆ, ਵੀ ਸੁੱਖ ਉਹਦਾ ਕੀਤੇ ਪਛਤਾਵਾ ਆ ਸੁੱਖ ਨੂੰ,
ਬੁਲਾ ਲੂੰਗੀ। ਹੂੰ, ਬੁਲਾ ਲੂੰਗੀ। ਹੂੰ।
ਚਾਚੇ ਚਾਚੇ ਤਾਏ ਮਤਲਬ ਤੇ ਸ਼ੱਕਾ ਭੋਜ ਦੇ ਅੰਬਾਂ ਦੇ ਜਾਏ, ਅੰਬਾਂ ਦੇ ਜਾਈ
ਵੀ ਉਦੋਂ ਬੜੀ ਵੱਡੀ ਗਲਤੀ ਕਰੇ, ਗਲਤ ਬੋਲ ਗਿਆ ਜਿਹੜਾ ਉਹਨੂੰ ਮੈਂ। ਪਰ ਮੈਂ ਤਾਂ ਇਹੀ ਸੋਚੀ ਗਿਆ
ਹਾਂ, ਉਹ ਤਾਂ ਹੈ ਹੀ।
ਸੀ।
ਵਿਚਾਰੇ ਨੂੰ ਦੇਖਾ ਬਾਹਰ ਖੜਾਈ ਰੱਖਿਆ ਉਦਾਂ ਹੀ।
ਹਾਂ
ਜਦੋਂ ਆਪਾਂ ਨੂੰ ਪਤਾ ਹੀ ਨਹੀਂ ਹੈਗਾ, ਅਸੀਂ ਬਗਾਨੇ ਬੰਦੇ ਨੂੰ ਘਰੇ ਵੜ ਲੈਂਦੇ, ਆਪਣੀ ਕੋਈ ਗਲਤੀ ਨਹੀਂ ਹੈਗੀ ਇਹਦੇ 'ਚ, ਆਪਣੀ ਗਲਤੀ ਥੋੜੀ ਕੋਈ।
ਹਾਂ, ਇਹ ਤਾਂ ਤੇਰੀ ਗੱਲ ਸੱਚੀ ਆ। ਹਾਂ, ਭੇਤ ਤੋਂ ਬਿਨਾਂ ਤਾਂ ਬਾੜ ਵੀ ਨਹੀਂ ਸਕਦੇ,
ਹੂੰ,
ਹਾਂ, ਅੱਜ ਕੱਲ ਜ਼ਮਾਨਾ ਪਤਾ ਕਿਹੋ ਜਿਹਾ,
ਭੇਤ ਤੋਂ ਬਿਨਾਂ ਤਾਂ ਆਪਾਂ ਬਾੜ ਵੀ ਨਹੀਂ ਸਕਦੇ ਕਿਸੇ ਨੂੰ।
ਉਹਦਾ ਤੇਰੀ ਗੱਲ ਸਹੀ ਆ।
ਸਾਰਿਆਂ ਦੀ ਸੰਗੀ ਘੁੱਟ ਜਾਂਦਾ ਅੰਦਰ ਵੜ ਕੇ।
ਹਾਂ, ਨਹੀਂ ਫਿਰ ਬਿਨਾਂ ਭਾਈ ਤੋਂ ਤਾਂ ਹਿੰਮਤ ਪਏ ਕੋਈ ਆ ਵੀ ਨਹੀਂ ਸਕਦਾ ਸੀ, ਜੇ ਭਾਈ ਸੀ ਫੇਰ ਹੀ ਆਇਆ, ਉਹ ਤਾਂ ਕੌਣ
ਚੱਲ ਐਂ ਕਰ, ਹਾਂ ਫੇਰ ਹੀ ਆਇਆ ਮਾਂ, ਆਇਆ
ਉਹ ਵੀ ਗੱਲ ਠੀਕ ਆ।
ਆਏਗਾ ਅੱਗੇ ਨਾ ਆਇਆ
ਕੌਣ ਆਊਗਾ?
ਹਾਂ, ਨਹੀਂ ਤਾਂ ਅਗਲੇ ਨੂੰ ਕੀ ਪਤਾ ਸੀ ਵੀ ਇਹਦਾ ਭਾਈ ਹੈਗਾ ਕਿ ਨਾ।
ਕੀ। ਹਾਂ
ਹੈ।
ਹਾਂ, ਉਹਨੂੰ ਕੀ ਆ, ਕਿੱਥੋਂ ਕਿਹੜੀ ਕੁੜੀ ਵਿਆਹੀ ਆ, ਕਿਹੜੇ ਪਿੰਡ ਦੀ ਵਿਆਹੀ ਆ,
ਹਾਂ,
ਹਾਂ,
ਉਹ ਤਾਂ ਗੱਲ ਬਣਦੀ ਆ।
ਫਿਰ ਇਹਦੇ ਆਏ ਚਾਚੇ ਤਾਏ ਵੀ ਨਹੀਂ ਕਿਸ ਕੰਮ ਦੇ, ਕੋਈ ਚਾਚੇ ਤਾਏ ਦੀਆਂ ਕੁੜੀਆਂ ਵੀ ਨਹੀਂ ਚੱਜ ਦੀਆਂ ਵੀ ਵਰਤ ਲੈਣਗੀਆਂ ਇਹਦੇ ਨਾਲ।
ਹਾਂ ਨਾ ਸਹੀ ਗੱਲ ਆ ਮਾਂ।
ਉਹੀ ਤਾਂ ਗੱਲ ਹੈ।
ਹੂੰ,
ਤੂੰ ਐਂ ਕਰ, ਹਰਸ਼ ਨਾਲ ਚਾਹ ਧਰ ਜਾ, ਨਾਲੇ ਫੋਨ ਕਰਦੀ ਕਾਲੇ ਵੀਰ ਨੂੰ, ਠੀਕ ਹੈ ਤੇਰੇ ਨੂੰ, ਵੀ ਉਹਨੂੰ ਬੁਲਾ ਲਾ।
ਚੱਲ ਕੋਈ ਨਾ ਕਰ ਦੂਗੀ।
ਧਰਦੀ ਆ,
ਹਾਂ,
ਚਾਹ ਤਾਂ ਧਰਦੀ ਆ।
ਧਰ ਦੇ ਤਾਂ ਚਾਹ ਤੋਂ ਬਿਨਾ ਕੋਈ ਕੰਮ ਹੀ ਨਹੀਂਗਾ।
ਹੋਰ ਕੀ ਹੈ, ਤਾਂ ਆ ਖੇਤੋਂ ਆਇਆ ਕਿਤੋਂ ਮਰਜੀ ਆਵੇ, ਇਹਨੂੰ ਤਾਂ ਚਾਹ ਚਾਹੀਦੀ ਹੈ ਬਸ, ਰੋਟੀ ਬੰਨੀ ਤਾਂ ਧਿਆਨ ਹੀ ਨਹੀਂ ਹੈਗਾ।
ਵਾਹ, ਪਤਾ ਨੀ ਚਾਹ ਕੀ ਆ, ਉਹ ਆ ਇਹਨੂੰ ਨਸ਼ਾ ਲੱਗ ਰਿਹਾ ਬੈਲੀ ਆ ਇੱਕ ਤਰ੍ਹਾਂ।
ਰੋਟੀ ਖਾਧੀ ਇਹਨੇ ਤੜਕੇ ਦੀ? ਚਾਹ ਚਾਹ ਚਾਹ
ਪਹਿਲਾਂ ਚਾਹ ਹੀ ਪੀਊਂਗਾ ਹੁਣ ਤਾਂ ਮੈਂ, ਕੋਈ
ਅੱਛਾ,
ਪੀਊਂਗਾ ਚਾਹ।
ਗੱਲ ਨਹੀਂ।
ਉਹ ਜੱਗ ਭਰ ਕੇ ਰੱਖ ਦਿਆ ਕਰ ਗਰਮਾ, ਦੋ ਤਿੰਨ ਜੱਗ।
ਠੀਕ ਹੈ।
ਇਹ ਮੁੰਡੇ ਤੈਨੂੰ ਕੀ ਹੋ ਰਿਹਾ ਕਦੇ, ਤੇ ਦਿਮਾਗ ਸਹੀ ਆ?
ਮਾਂ ਮੈਨੂੰ ਕੀ ਹੋਣਾ ਗਾ, ਉਹ ਮੁੰਡਾ ਆਇਆ ਸੀ ਦੀਪਾ, ਸੰਦੀਪ ਤੇ ਲਿਹਾਜੀ ਅਜੇ ਉੱਥੋਂ ਹੁਣ ਉੱਥੋਂ ਤੁਰਦਾ ਮਨ ਗਿਆ ਤਾਂ ਹੈਗਾ ਸੀਗਾ ਮੈਂ, ਤੇ ਹੁਣ ਮਾੜਾ ਮੋਟਾ ਤਾਂ ਉਹ ਭਾਵੇਂ ਭੂਮੀ ਕੁਛ ਨਹੀਂ ਹੈਗੀ।
ਹਾਂ, ਪਤਾ ਮੈਨੂੰ ਗਿਆ ਤਾਂ ਹੈਗਾ ਸੀ, ਫਿਰ ਆਉਂਦਾ ਆਉਂਦਾ ਮੈਂ ਕਿਹਾ ਕੀ ਭਾਵੇਂ ਕੀ ਤੇਰੇ ਦਿਮਾਗ ਤੇ। ਹਾਂ
ਨਾਲੇ ਤਾਂ ਹਰਸ਼ ਆਪਾਂ ਨੂੰ ਮੰਨ ਗਈ ਨਾ, ਦੇਖ ਹੁਣ ਹਰਸ਼ ਵੀ ਗਿਆ ਸੀਗਾ, ਤੇ ਨੰਬਰ ਦੋ ਹਰਸ਼ ਕੋਲ ਨੰਬਰ ਹੋਣਾ ਉਹਦਾ, ਠੀਕ ਹੈ ਨਾ।
ਹਾਂ ਹੂੰ ਹਾਂ, ਇਹ ਤਾਂ ਗੱਲ ਸਹੀ ਹੈ ਤੇਰੀ।
ਤੇ ਨੰਬਰ ਤਿੰਨ, ਹੁਣ ਮਾੜਾ ਮੋਟਾ ਸਹਿਯੋਗ ਤਾਂ ਆਪਾਂ ਨੂੰ ਦੇਣਾ ਪਊਗਾ।
ਹੂੰ, ਹਾਂ,
ਹੁਣ ਉਹਨਾਂ ਨੂੰ ਪਤਾ ਤਾਂ ਦੀਪੇ ਨੂੰ ਵੀ ਨਹੀਂ ਕਰਦਾ ਇਹਦਾ, ਨਾ ਸੰਦੀਪ ਨੂੰ ਕਰਦਾ ਪਤਾ ਇਹਦਾ।
ਸੱਚੀ ਗੱਲ ਹੈ।
ਇਹਨੂੰ ਘਰੋਂ ਤਾਂ ਕਿਸੇ ਤਰੀਕੇ ਨਾਲ ਕੱਲ ਨੂੰ ਕੱਢਣੀ ਪਊ ਆਪਾਂ ਨੂੰ। ਜੇ ਘਰੋਂ ਨਿਕਲੂ ਉਹ ਤਾਂ ਹੀ ਕੋਈ ਨਾ ਕੋਈ ਪਲਾਨਿੰਗ ਲੱਗੂਗੀ,
ਹਾਂ, ਇਹ ਤਾਂ ਚੱਲ ਤੇਰੀ ਗੱਲ ਸੱਚੀ ਆ। ਮੈਂ ਕਿਹਾ ਪਤਾ ਨੀ ਕੀ ਤੇਰੇ ਦਿਮਾਗ ਨੂੰ ਹੋ ਗਿਆ।
ਫੇਰ ਹੀ ਟਾਈਮ ਚੱਕਿਆ ਜਾਊ ਇਹਦਾ। ਇਹੀ ਜੀ ਗੱਲ ਆ, ਸੁਣ ਤਾਂ ਨਹੀਂ ਆਉਂਦੀ ਕਿਤੇ। ਦੇਖ ਹੁਣ ਹੁਣ ਹਰਸ਼ ਬੁਲਾਊ ਉਹਨੂੰ ਤੇ ਉਹ ਬੰਦਾ ਉਰੇ ਆਊ ਆਊਗਾ ਨਾ, ਜਿੱਦੇ ਆਇਆ ਉਦੋਂ ਮੈਂ ਸੰਦੀਪ ਉਹਨਾਂ ਨੂੰ ਦੱਸ ਦੂੰ, ਠੀਕ ਹੈ ਨਾ।
ਨਹੀਂ, ਉਹ ਤਾਂ ਚਾਹ ਧਰਨ ਗਈ ਆ। ਹਾਂ, ਆਊਗਾ ਤਾਂ ਹੈਗਾ। ਹਾਂ, ਤੂੰ ਵਿੱਚ ਪਰਾਂ ਰਹਿ ਜੀ, ਰਿਸ਼ਤੇਦਾਰੀ ਦਾ ਕੰਮ ਆ।
ਮੈਂ ਨਹੀਂ, ਮੈਂ ਫੋਨ ਤੇ ਵੀ ਨਹੀਂ ਗੱਲ ਕਰਦਾ, WhatsApp ਕਾਲ ਤੇ ਵੀ ਨਹੀਂ ਗੱਲ ਕਰਦਾ, ਸੰਦੀਪ ਕੋਲੇ ਸਪੈਸ਼ਲ ਜਾਊਂ, ਸੰਦੀਪ ਨੂੰ ਅੱਜ ਇਤਲਾਹ ਕਰ ਦੂੰ। ਜਦੋਂ ਕਾਲੇ ਮੈਨੂੰ ਹੁਣ ਹਰਸ਼ ਦੱਸ ਦੂਗੀ ਵੀ ਕਿਹੜੇ ਦਿਨ ਆਊ ਕਾਲਾ, ਠੀਕ ਹੈ ਨਾ, ਹਰਸ਼ ਦੱਸ ਦੂਗੀ।
ਹੂੰ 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 ਤੈਨੂੰ ਪਤਾ ਅਗਲੇ ਦਾ ਨਹੀਂ।
ਤੇ ਜਿੱਦੇ ਕਾਲਾ ਆਇਆ ਆਪਾਂ ਘਰੇ ਆਈ ਦੀ ਫੁੱਲ ਸੇਵਾ ਕਰਾਂਗੇ ਕਾਲੇ ਦੀ, ਚੰਗੀਆਂ ਚੀਜ਼ਾਂ ਖਵਾਵਾਂਗੇ, ਰੋਟੀ ਪਾਣੀ ਖਵਾਵਾਂਗੇ, ਵੀ ਪੂਰਾ ਐ ਵੀ ਜਿਵੇਂ ਸਾਲੇ ਭਣੋਈਏ ਦਾ ਪਿਆਰ ਹੁੰਦਾ।
ਹਾਂ ਹਾਂ ਆਹੋ, ਜਦੋਂ ਉਹਨੂੰ ਕਹਦੇ ਸ਼ੇਰ ਨੂੰ, ਆਹ ਉਹਨੂੰ ਕੀ ਕਹਿੰਦੇ ਨੇ, ਬੱਕਰੇ ਬਲੀ ਚੜਾਉਂਦੇ ਹੁੰਦੇ ਆ।
ਹਾਂ, ਵੀ ਪੂਰਾ ਉਹ ਕਾਲੇ ਨੂੰ ਐ ਹੋ ਵੀ ਹਾਂ ਹਾਂ ਬਹੁਤ ਪੂਰਾ ਧਿਜ ਗਿਆ ਕਾਲਾ। ਜਦੋਂ ਜਦੋਂ ਕਾਲਾ ਉਹਨੂੰ ਜਾਊਗਾ ਉਦੋਂ ਕੋਈ ਨਾ ਕੋਈ ਸਕੀਮ ਲਾ ਦਾਂਗੇ ਰਾਜ।
ਠੀਕ ਹੈ। ਹਾਂ,
ਅੱਜ ਕੱਲ੍ਹ ਥਾਂ ਥਾਂ ਨਸ਼ੇੜੀ ਤੁਰੇ ਫਿਰਦੇ ਨੇ, ਐਂ ਕਿਹੜਾ ਯਕੀਨ ਸ਼ੱਕ ਹੋਊ ਕਿਸੇ ਨੂੰ ਵੀ ਆਪਾਂ ਕਰਵਾਇਆ ਕੰਮ ਇਹ।
ਐਂ ਐਂ ਕਰੇ ਨਹੀਂ, ਪਰਾਂ ਜਾ ਕੇ ਮੈਸੇਜ ਹੀ ਕਰਦੀ ਮਾੜਾ ਜਿਹਾ।
ਮੈਸੇਜ ਕਰਨ ਦੀ ਲੋੜ ਹੀ ਨਾ, ਮੈਸੇਜ ਕਰਨਾ, ਮੈਂ ਤਾਂ ਸਿੱਧਾ ਫੇਸ ਟੂ ਫੇਸ ਜਾ ਕੇ ਕਿਉਂ ਬਈ ਵੀ ਉਦੋਂ ਵੀ ਆਹ ਦਿਨ ਕਾਲਾ ਆਊਗਾ ਬਸ, ਉਦੋਂ ਸਾਰਾ ਦਿਨ ਆ ਉਹਦੀ
ਨਹੀਂ, ਜਿੱਦੇ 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 ਹੋ ਗਿਆ ਨਿਕਲਿਆ ਇੱਥੋਂ, ਉਹ
ਲੋ ਉੱਥੇ ਹੀ ਬਹਿ ਜਾਣਗੇ ਕਿ ਵੀਹ ਲੱਖ ਰੁਪਏ ਥੋੜਾ ਨਹੀਂ ਹੁੰਦਾ, ਵੀਹ ਲੱਖ ਨਹੀਂ।
ਇੱਥੇ ਨਾ ਰਹਿ, ਆਪਣੇ ਪਿੰਡ ਚ ਨਾ ਵਾਰਦਾਤ ਕਰਦੀ।
ਓਏ ਐ ਨਹੀਂ ਵੀ ਦੂਰੋਂ ਸੀ ਐਡੀ ਉਰੋਂ ਨਹੀਂ ਕਰਦੇ, ਉਹਨਾਂ ਨੂੰ ਦੱਸਿਆ ਵਾ, ਸਾਰੀ ਲੋਕੇਸ਼ਨ ਤਾਂ ਮੈਂ ਦੱਸੀ ਹੋਈ ਆ ਉਹਨਾਂ ਨੂੰ ਕਿੱਥੇ ਕਰਨਾ, ਲੋਕੇਸ਼ਨ ਸਾਰਾ ਮੈਂ ਹੀ ਦੱਸਿਆ, ਠੀਕ ਹੈ ਵੀ ਕਿੱਥੇ ਵਾਕਾ ਕਰਨਾ ਕਿੱਥੇ ਨਹੀਂ।
ਹਾਂ ਹਾਂ, ਹੀ ਆਖਿਆਗਾ। ਹੂੰ, ਚੱਲ ਠੀਕ ਆ, ਚੱਲ ਇਹ ਤਾਂ ਵਧੀਆ ਵੇ, ਦਿਮਾਗ ਲੋਟ ਆ ਤੇਰਾ।
ਹਾਂ, ਐਂ ਸਕੀਮ ਲਾਵਾਂ ਕੋਈ। ਬਾਕੀ ਸੰਦੀਪ ਨੇ ਇਹ ਗੱਲ ਕਹੀ ਆ ਮੈਨੂੰ, ਕਹਿੰਦਾ ਜਿਹੜੇ ਬੰਦੇ ਆ ਕੰਮ ਕਰਨਗੇ ਉਹ ਕਹਿੰਦਾ ਮੈਨੂੰ ਵੀ ਨਹੀਂ ਜਾਣਦੇ ਹੋਣਗੇ।
ਹਾਂ, ਠੀਕ ਆ ਠੀਕ ਆ।
ਹਾਂ, ਪੂਰੇ ਉਤਲੇ ਲੈਵਲ 'ਚ ਕੰਮ ਕਰਾਊ ਸੰਦੀਪ।
ਚੱਲ ਕੋਈ ਗੱਲ ਨਹੀਂ, ਉਹ ਮੈਨੂੰ ਤਾਂ ਡਰ ਜਿਹਾ ਲੱਗਦਾ ਵੇ।
ਹਾਂ ਚੱਲ ਨਾ ਡਰ ਡੁਰ ਨਾ, ਤੂੰ ਟੈਨਸ਼ਨ ਨਾ ਲੈ, ਡਰ ਡੁਰ ਦੇ ਰੁਪਈਆਂ ਦਾ ਵੀ ਥੱਬਾ ਦੇਵਾਂਗੇ ਇੰਨਾ, ਵੀਹ ਲੱਖ ਰੁਪਏ ਥੋੜਾ ਨਹੀਂ ਹੁੰਦਾ।
ਚੱਲ ਜਾ ਵਗ ਜਾ, ਚੱਲ ਚੰਗਾ ਵਗ ਜਾ। ਹੁਣ ਅਰਸ਼ ਕੋਲ ਜਾਣਾ?
ਮੈਂ ਅਰਸ਼ ਕੋਲ ਜਾਂਦਾ, ਠੀਕ ਆ, ਚਾਹ ਬਣਾਉਂਦੀ ਆ ਤੇ ਜਾਂਦਾ।
ਜਾ। ਹਮ, ਉੱਥੇ ਵਗ ਜੀ ਰਸੋਈ ਚ, ਕਿਤੇ ਹੋਰ ਵਗ ਜਾ।
ਹਾਂ ਹਾਂ ਕੋਈ ਗੱਲ ਨਹੀਂ, ਚੱਲ।
ਮੁੰਡੇ ਦੇ ਵੀ ਦਿਮਾਗ ਨੂੰ ਪਤਾ ਨਹੀਂ ਕੀ ਹੋ ਰਿਹਾ, ਕਿਤੋਂ ਹੀ ਨਾ ਫਸ ਜੇ, ਲੈ ਮੇਰੇ ਵਰਗੇ ਨੂੰ ਫਸਾ ਦੇ, ਜੇਲ੍ਹ 'ਚ ਬੈਠੇ ਰੋਟੀਆਂ ਖਾਈ ਜਾਈਏ।
ਖੋਤੇ ਦੇ ਪੁੱਤਰੋ, ਤੁਹਾਨੂੰ ਕਦੋਂ ਦਾ ਮੈਂ ਫੋਨ ਲਾਈ ਜਾਂਦਾ ਯਾਰ, ਤੁਸੀਂ ਫੋਨ ਹੀ ਨਹੀਂ ਚੱਕਦੇ, ਕੀ ਕਰੀ ਜਾਂਦੇ ਹੋ ਤੁਸੀਂ? ਆ ਕੁੱਤੇ ਕੰਮ ਛੱਡਣੇ ਆ ਕਿ ਨਹੀਂ ਛੱਡਣੇ? ਬਾਈ ਬਾਲਾ ਵੀ ਕਹਿ ਕੇ ਗਿਆ ਸੀ, ਤੁਸੀਂ ਉਹ ਕੰਮ ਛੱਡਦੇ ਨਹੀਂਗੇ। ਐਮਐਲਏ ਕਿਵੇਂ ਬਣਾਂਗੇ ਆਪਾਂ? ਆਪਣੀ ਪਾਵਰ ਤਾਂ ਬਹੁਤ ਹੈ, ਪਰ ਆਪਾਂ ਨੂੰ ਐਮਐਲਏ ਬਣਨਾ ਬਹੁਤ ਜ਼ਰੂਰੀ ਹੈ। ਤੁਸੀਂ ਕੁੱਤੇ ਕੰਮ ਛੱਡੋਗੇ ਤਾਂ ਫੇਰ ਬਣਾਂਗੇ ਆਪਾਂ, ਇਸ ਤਰ੍ਹਾਂ ਤਾਂ ਨਹੀਂ ਆਪਾਂ ਐਮਐਲਏ ਬਣਨਾ ਜਿਵੇਂ ਤੁਸੀਂ ਕੁੱਤੇ ਕੰਮ ਕਰਦੇ ਆ। ਇਹ ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਐਦੂ ਬਾਅਦ ਇਹ ਗਲਤੀ ਨਾ ਹੋਵੇ। ਆਪਾਂ ਨੂੰ ਲੋਕਾਂ ਦੇ ਸਾਥ ਦੀ ਬਹੁਤ ਲੋੜ ਹੈ। ਜੇ ਤੁਸੀਂ ਇਸ ਤਰ੍ਹਾਂ ਗਲਤੀਆਂ ਕਰਦੇ ਰਹੇ ਤਾਂ ਆਪਣੀ ਫੱਟੀ ਪੋਚੀ ਜਾਊਗੀ। ਇਹ ਕੰਮ ਬੰਦ ਕਰ ਦਿਓ ਜਮਾਂ।
ਆ ਲਓ ਚਾਹ।
ਬਣ ਗਈ ਚਾਹ?
ਹੋਰ ਫੜੋ, ਲਾਵਾਂ ਫਿਰ ਮੈਂ ਕਾਲੇ ਵੀਰੇ ਨੂੰ ਫੋਨ?
ਲਾ ਨਹੀਂ ਜੀ ਤੂੰ ਫੋਨ ਲਾ ਫਿਰ, ਫੋਨ ਤਾਂ ਲਾ।
ਨਾ ਲਾ ਕੇ ਦੇਖਦੇ ਕੀ ਆਈਂ ਕਹਿਣਾ ਵੀ ਸਾਡੇ ਘਰੇ ਆ ਕੇ ਜਾਈਂ ਇੱਕ ਵਾਰੀ।
ਸਾਡੇ ਕਹਿੰਦੇ ਮਤਲਬ ਹੈ ਆਪਣੇ ਘਰੇ ਆ ਕੇ ਜਾਈਂ ਵੀਰੇ, ਮੇਰੇ ਕੋਲੇ ਆ ਕੇ ਜਾਈਂ।
ਹਾਂ ਚੱਲ ਆਏਂ ਕਹਿ ਦੂੰਗੀ,
ਲੈ ਫੋਨ।
ਆਏਂ ਕਹਿ ਦਾਂ ਵੀ ਸੁੱਖ ਨੇ ਕਿਹਾ ਸੀਗਾ।
ਹਾਂ ਵੀ ਸੁੱਖ ਨੇ ਕਿਹਾ, ਸੁੱਖ ਨੂੰ ਉਸ ਗੱਲ ਦਾ ਪਛਤਾਵਾ ਹੋ ਰਿਹਾ ਉਦੋਂ ਦੀ ਗੱਲ ਦਾ, ਐਂ ਕਹਦੇ।
ਠੀਕ ਆ।
ਠੀਕ ਹੈ ਵੀ ਉਹ ਕਹਿੰਦਾ ਮੈਂ ਵੀ ਉੱਠਦਾ ਬੈਠਦਾ ਹੋ ਜੂ ਰਿਸ਼ਤੇਦਾਰਾਂ 'ਚ, ਵੀ ਭੋਲੇ ਦਾ ਤਾਂ ਪਤੀ ਆ ਤੈਨੂੰ ਨਸ਼ੇ ਨਸ਼ੇ ਕਰਦਾ।
ਹੂੰ ਹੂੰ ਕੋਈ ਨਾ, ਉਹਦਾ ਤਾਂ ਪਤਾ ਹੀ ਆ ਕਿਹੜੀ ਰਿਸ਼ਤੇਦਾਰੀ ਚ ਵਰਤਣ ਯੋਗ ਹੈ।
ਹੂੰ।
ਹੈਲੋ
ਹੈਲੋ, ਹਾਂ ਬਈ ਕੌਣ?
ਵੀਰੇ, ਪਛਾਣਿਆ ਨਹੀਂ? ਮੈਂ ਅਰਸ਼ ਬੋਲਦੀ ਹਾਂ।
ਹੈਲੋ।
ਅਰਸ਼ ਬੋਲਦੀ ਹਾਂ ਵੀਰੇ ਮੈਂ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਭੈਣੇ।
ਹਾਂ ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ?
ਹਾਂ ਵਧੀਆ, ਉਹ ਮੈਂ ਨਾ ਨੰਬਰ ਫੀਡ ਕਰਨਾ ਭੁੱਲ ਗਿਆ ਥੋੜਾ ਜਿਹਾ।
ਅੱਛਾ ਵੀਰੇ, ਨਹੀਂ ਮੈਂ ਤਾਂ ਉਹਦੀ ਫੀਡ ਕਰ ਲਿਆ ਸੀਗਾ ਨੰਬਰ।
ਅੱਛਾ ਅੱਛਾ, ਫੀਡ ਕਰ ਲਿਆ ਤੁਸੀਂ।
ਹੂੰ, ਹੋਰ ਠੀਕ ਨੇ?
ਹੋਰ ਠੀਕ ਹੋ?
ਹਾਂ ਹਾਂ ਵਧੀਆ, ਆਪਣੇ ਦੱਸੋ।
ਠੀਕ ਵਧੀਆ।
ਬਠਿੰਡੇ ਹੀ ਹੋ?
ਹੈਂ?
ਬਠਿੰਡੇ ਹੀ ਹੋ ਤੁਸੀਂ?
ਹਾਂ ਹਾਂ, ਉੱਥੇ ਹੀ ਸੀਗੇ।
ਅੱਛਾ, ਤੇ ਮੈਂ ਤਾਂ ਹੀ ਕਹਿੰਦੀ ਸੀਗੀ ਤੁਸੀਂ ਆ ਜਾਂਦੇ ਇੱਕ ਵਾਰੀ ਆਪਣੇ ਘਰੇ ਉਰੇ।
ਅੱਛਾ, ਆਪਣਾ ਸੁੱਖ ਨਾਲ ਕਰੀ ਤਾਂ ਨਹੀਂ ਗੱਲ ਕੋਈ ਤੈਂ?
ਹਾਂ ਮੈਂ ਉਹਦੇ ਨਾਲ ਗੱਲ ਕਰ ਲਈ ਸੀ, ਕਹਿੰਦਾ ਕੋਈ ਗੱਲ ਨਹੀਂ, ਗਲਤੀ ਹੋ ਗਈ ਆਪਣੇ ਤੋਂ, ਹੈ ਤਾਂ ਤੇਰਾ ਭਾਈ ਹੋਈ, ਤੇ ਤੂੰ ਬੁਲਾ ਲੈ ਘਰੇ ਇੱਕ ਵਾਰ।
ਅੱਛਾ, ਕਰ ਲਈ। ਮੈਂ ਤਾਂ ਤਾਂ ਕਰੀ ਨਹੀਂ, ਤੂੰ ਡਰੀ ਜਾਂਦੀ ਹੋਏਗੀ।
ਨਾ ਨਾ, ਮੈਂ ਕਹਿਤਾ ਸੀਗਾ ਅੱਜ ਫਿਰ।
ਹਾਂ।
ਹੂੰ, ਉਹ ਕਹਿੰਦਾ ਮੈਂ ਵੀ ਰਿਸ਼ਤੇਦਾਰਾਂ 'ਚ ਵਰਤਣ ਜੋਗਾ ਹੋ ਜਾਊਂਗਾ, ਤੁਹਾਨੂੰ ਪਤਾ ਹੀ ਆ ਭੋਲੇ ਦਾ ਤਾਂ ਕਿਹੋ ਜਿਹਾ, ਕਿਹੜੀ ਰਿਸ਼ਤੇਦਾਰੀਆਂ 'ਚ ਵਰਤੂਗਾ ਉਹ।
ਅੱਛਾ, ਚੱਲ ਵਧੀਆ ਫਿਰ ਤਾਂ। ਮੈਨੂੰ ਤਾਂ ਐਂ ਸੀ ਸੁੱਖ ਮਾਂ ਤੈਨੂੰ ਲੜਨਾ ਪਵੇ ਵੀ ਉਹਦੇ ਨਾਲ, ਕਿਉਂ ਗਏ ਗੱਲ ਕਰੀ।
ਨਾ ਨਾ, ਉਹਨੇ ਤਾਂ ਕੁਛ ਨਹੀਂ ਕਿਹਾ ਗਾ। ਮੈਂ ਹੁਣ ਤਾਂ ਮੈਂ ਤਾਂ ਹੀ ਫੋਨ ਕਰਿਆ ਸੀ ਵੀ ਆ ਜਾਓ ਇੱਕ ਅੱਧੇ ਦਿਨ ਤਾਈਂ ਆਪਣੇ ਘਰੇ ਉਰੇ। ਉਦੋਂ ਤੈਨੂੰ ਪਤਾ ਹੀ ਬੇਸ਼ਰਮੀ ਵਾਲੀ ਗੱਲ ਹੋ ਗਈ ਸੀ, ਤੈਨੂੰ ਗੇਟ 'ਚ ਖੜਾਤਾ ਸੀ ਨੇ।
ਚੱਲ ਉੱਤੇ ਤਾਂ ਪਹਿਲਾ ਵਾਰ ਆਇਆ ਨਾ ਬੰਦਾ ਜਦੋਂ ਉੱਪਰ ਆ ਬਈ, ਹੁਣ ਚੱਲ ਤੈਨੂੰ ਤਾਂ ਯਕੀਨ ਹੋ ਗਿਆ ਹਨਾ।
ਹਾਂ ਵੀਰੇ।
ਬਾਕੀ ਹੁਣ ਸੁੱਖ ਨੂੰ ਵੀ ਯਕੀਨ ਹੋ ਗਿਆ ਹੋਣਾ।
ਹਾਂ ਲੈ ਤੁਸੀਂ ਸੁੱਖ ਨਾਲ ਗੱਲ ਕਰ ਹੀ ਲਓ ਵੀਰੇ, ਤੁਹਾਨੂੰ ਗੱਲ ਕਰਦੇ ਨੂੰ ਕੀ ਹੁੰਦਾ।
ਹੈਲੋ,
ਹਾਂ ਬਾਈ ਸੁੱਖ।
ਕੀ ਹਾਲ ਚਾਲ ਕਾਲੇ?
ਠੀਕ ਹੈ ਬਈ।
ਮੈਂ ਤਾਂ ਬਹੁਤ ਸ਼ਰਮਿੰਦਾ ਉਤਲੀ ਗੱਲ ਤੋਂ ਭਰਾਵਾ।
ਚੱਲ ਕੋਈ ਨੀ, ਤੂੰ ਟੈਨਸ਼ਨ ਨਾ ਲੈ, ਚੱਲ ਤੂੰ ਆਪਦੀ ਜਗ੍ਹਾ ਸਹੀ ਸੀ, ਸ਼ਰਮਿੰਦਗੀ ਵਾਲੀ ਕੋਈ ਗੱਲ ਨਹੀਂ। ਤੈਂ ਕਿਹੜਾ ਕੋਈ ਜਾਣ ਬੁੱਝ ਕੇ ਮੰਨ ਲਾ ਵੀ ਕੋਈ ਮੈਨੂੰ ਤੂੰ ਗਲਤ ਬੋਲਿਆ ਨਾ।
ਤੈਨੂੰ ਪਤਾ ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਨੇ ਕਾਲੇ, ਵੀ ਤੈਨੂੰ ਪਤਾ ਨਾ।
ਹਾਂ ਹਾਂ, ਚਲ ਇੰਨੀ ਬਹੁਤ ਆ, ਕਹਿੰਦੀ ਭੁੱਲਿਆ ਨਾ ਜਾਣੀ ਹੈ ਕਿ ਨਹੀਂ, ਜਿਹੜਾ ਤੂੰ ਮੈਨੂੰ ਫੋਨ ਕਰਕੇ ਹੁਣ ਕਹਿਤਾ ਵੀ ਆ ਜੀ ਆਪਾਂ ਵਰਤਣ ਲੱਗ ਜੇ।
ਹੂੰ। ਨਾ ਨਾ, ਸਹੀ ਗੱਲ ਆ ਬਈ ਤੇਰੀ ਕਾਲੇ। ਤੇ ਕਦੋਂ ਆ ਰਿਹਾ ਹੁਣ ਫਿਰ, ਕਦੋਂ ਆਏਗਾ?
ਹੈਂ? ਕੋਈ ਨਹੀਂ, ਮੈਂ ਤਾਂ ਆਉਣੀ ਹੈ, ਮੈਂ ਤਾਂ ਵੇਟ ਹੀ ਕਰੀ ਜਾਂਦਾ ਸੀ ਉਸੇ ਦੇ ਫੋਨ ਦਾ।
ਫਿਰ ਦੱਸ ਦੇ ਨਾ, ਮੈਂ ਪ੍ਰਬੰਧ ਕਰਕੇ ਰੱਖਾਂਗੇ ਨਾ ਅਸੀਂ ਵੀ ਕਦੋਂ ਆਏਗਾ,
ਕੋਈ ਨੀ, ਕੋਈ ਨੀ ਆ।
ਵੀ ਕੱਲ ਨੂੰ ਜਾਂ ਪਰਸੋਂ ਨੂੰ।
ਨਾਲੇ ਫੋਨ ਕਰ ਲਊ ਮੈਂ ਇੱਕ ਦੋ ਦਿਨ ਆਪਣੇ ਇੱਥੇ, ਮੈਂ ਮਾਸੀ ਕੋਲੇ ਰਹਿਣਾ ਨਾ ਆਪਣੀ।
ਅੱਛਾ ਅੱਛਾ ਅੱਛਾ
ਮਾਸੀ ਆ, ਮਾਸੀ ਦਾ ਮੁੰਡਾ ਤੇ ਉਹ ਵੀ ਬਸ ਤੁਹਾਨੂੰ ਯਾਦ ਕਰੀ ਜਾਂਦੇ ਸੀਗੇ।
ਅੱਛਾ ਅੱਛਾ।
ਤੇ ਕਹਿੰਦੇ ਆਪਾਂ ਸਾਰੇ ਚੱਲਾਂਗੇ।
ਕੇਰਾਂ ਤੂੰ ਐਂ ਕਰੀ, ਕੇਰਾਂ ਤੂੰ ਇਕੱਲੇ ਹੀ ਆ ਜੀ, ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ ਕੋਈ ਮੈਂ, ਤੇਰੇ ਨਾਲ ਕੋਈ ਪਰਸਨਲ ਗੱਲ ਵੀ ਕਰਨੀ ਆਪਾਂ ਨੇ, ਕਿਉਂਕਿ ਆਪਣਾ ਤਾਂ ਉਹ ਰਿਸ਼ਤੇ ਸਾਲੇ ਭਣੋਈ ਵਾਲਾ ਪਿਆਰ ਆ ਦੇਖ।
ਹੈਂ? ਹੂੰ।
ਆਪਾਂ ਕੋਈ ਇੱਕ ਗੱਲ ਹੋਰ ਕਰਨੀ ਆ ਜ਼ਰੂਰੀ, ਇਕੱਲੀ ਆਈ ਤੂੰ ਕੇਰਾਂ।
ਭਣੋਈਆ ਨਹੀਂ ਹੁੰਦਾ ਗਾ, ਜੀਜਾ ਸਾਲਾ ਹੁੰਦਾ।
ਤੇ ਬਾਅਦ ਚ।
ਮੈਨੂੰ ਪਤਾ ਨਹੀਂ ਨਾ, ਜੀਜਾ ਸਾਲਾ, ਸਾਲਾ ਜੀਜਾ।
ਹੂੰ ਪਤਾ।
ਹਰਸ਼ ਹੱਸੀ ਜਾਂਦੀ ਸੀ,
ਹੂੰ।
ਹਾਂ।
ਕਹਿੰਦੀ ਭਣੋਈਆ ਨਹੀਂ ਹੁੰਦਾ, ਕਹਿੰਦੀ ਜੀਜਾ ਸਾਲਾ ਹੁੰਦਾ।
ਨਹੀਂ, ਹਾਂ, ਭੈਣ ਭਣੋਈਏ ਇੱਕੋ ਗੱਲ ਹੀ ਆ ਆਪਣੇ ਪਿੰਡਾਂ ਵਾਲੇ, ਕੋਈ ਭਣੋਈਆ ਕੋਈ ਜੀਜੂ, ਸਹਿਰਾਂ ਵਾਲੇ ਜੀਜੂ ਕਹਿ ਦਿੰਦੇ ਨੇ।
ਹੂੰ। ਹਾਂ, ਤੇ ਆਈ ਠੀਕ ਹੈ ਵੀਰੇ ਬਣ ਕੇ, ਫਿਰ ਦੱਸੀ ਮੈਨੂੰ ਕਦੋਂ ਆਉਣਾ।
ਕੋਈ ਗੱਲ ਨੀ, ਆ ਜਾਊਂਗਾ, ਕੋਈ ਗੱਲ ਨੀ।
ਠੀਕ ਹੈ ਵੀਰੇ, ਠੀਕ। ਹੂੰ, ਚੱਕ ਹਰਸ਼।
ਚੱਲ ਠੀਕ ਆ, ਕਾਲਾ ਤਾਂ ਆ ਜਾਊਗਾ ਵਿਚਾਰਾ, ਵਧੀਆ ਉਹ ਤਾਂ ਸੁਭਾਅ ਦਾ ਤਾਂ।
ਹਾਂ, ਹੂੰ, ਲੈ ਲੈ ਜਾ ਭਾਂਡੇ ਚੱਕ ਵੀਰੇ।
ਹਮ, ਪੀ ਵੀ ਲਈ ਚਾਹ।
ਹੋਰ
ਇੰਨੀ ਤੱਤੀ ਚਾਹ ਨਾ ਪੀਆ ਕਰੋ, ਕਾਲਜਾ ਬਲ ਜੂ।
ਕੋਈ ਗੱਲ ਨਹੀਂ ਪੁੱਤ, ਤੇਰਾ ਨੰਬਰ ਵੀ ਹੁਣ ਤੇਰੀ ਭੈਣ ਦੇ ਫੋਨ 'ਚ ਫੀਡ ਕਰੀਏ ਰਹੂਗਾ ਕੱਲਾ, ਬੋਲਣਾ ਤੂੰ ਵੀ ਨਹੀਂਗਾ ਮੂਹਰੋਂ ਹੁਣ ਅੱਜ ਤੋਂ ਬਾਅਦ।
ਆ ਪੁੱਤ, ਠੀਕ ਆ, ਠੀਕ ਆ ਹੁਣ ਤਾਂ ਮੈਂ ਟੀਕਾ ਲਵਾ ਲਿਆ ਸੀ, ਆਇਆ ਸੀ ਡਾਕਟਰ।
ਕਿਵੇਂ ਮਾਸੀ ਹੁਣ ਸਿਹਤ ਕਿਵੇਂ ਆ ਸਿਹਤ ਤੇਰੀ?
ਤੇ ਤੂੰ ਕਿਹਦਾ ਫੋਨ ਆਇਆ ਸੀ, ਗੱਲਾਂ ਕਰੀ ਜਾਂਦਾ ਸੀ ਕੀ?
ਅੱਛਾ। ਫੋਨ ਕਿਹਦਾ ਆਉਣਾ ਸੀ ਮਾਸੀ, ਖੁਸ਼ਖਬਰੀ ਆ, ਖੁਸ਼ਖਬਰੀ ਆ।
ਕਿਵੇਂ, ਖੈਰ ਹੈ? ਅੱਛਾ।
ਹੋਰ ਅਰਸ਼ ਦਾ ਫੋਨ ਸੀ, ਨਾਲੇ ਉਹਨੇ ਮੇਰੀ ਗੱਲ ਸੁੱਖ ਨਾਲ ਕਰਾਈ।
ਕਿਵੇਂ? ਅੱਛਾ।
ਹਾਂ, ਤੇ ਸੁੱਖ ਕਹਿੰਦਾ ਆ ਜੀ ਤੂੰ।
ਠੀਕ ਹੈ।
ਹੁਣ ਮੈਨੂੰ ਤਾਂ ਐ ਟੈਨਸ਼ਨ ਹੋ ਰਹੀ ਹੈ, ਤੂੰ ਬਿਮਾਰ ਹੋ ਰਹੀ ਹੈ ਉੱਧਰੋਂ।
ਹੋਰ ਮੈਂ ਤਾਂ ਆਪ ਜਾਣਾ ਸੀ, ਮੈਨੂੰ ਤਾਂ ਆਪ ਨਹੀਂ ਚਾਅ ਸੀ।
ਤਾਂ ਹੁਣ ਇੰਨੀ ਬਿਮਾਰ, ਇੱਕ ਠੰਡਾ ਔਖਾ ਹੋ ਜੂਗਾ ਨਾ ਤੇਰਾ ਤਾਂ।
ਹਾਂ, ਦੋ ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ।
ਹੁਣ ਮੈਨੂੰ ਇਹ ਵੀ ਟੈਨਸ਼ਨ ਆ, ਬਾਈ ਨੂੰ ਟਾਈਮ ਨਹੀਂ ਲੱਗਦਾ ਕਪਤਾਨ ਨੂੰ, ਵੀ ਜੇ ਤੈਨੂੰ ਜ਼ਿਆਦਾ ਤਕਲੀਫ ਹੋ ਗਈ, ਔਖਾ ਹੋ ਜੂ, ਮੈਂ ਪਹਿਲਾਂ ਤੈਨੂੰ ਦਵਾਈ ਦਵਾ ਲਿਆਉਣਾ ਉਰੇ ਲੋਕਲ ਡਾਕਟਰਾਂ ਤੋਂ, ਕਾਹਨੂੰ ਟੀਕਾ ਲਵਾਇਆ ਤੈਂ?
ਹਾਂ, ਜਿਵੇਂ ਟਾਈਮ ਹੁਣ ਤਾਂ। ਹਾਂ, ਠੀਕ ਹੈ।
ਹੈਂ, ਇਹਦੇ ਇੱਕ ਵਾਰੀ ਮੰਨ ਲਾ ਉਹ ਕਰ ਦਿੰਦੇ ਆ, ਨਸ਼ਾ ਜਿਹਾ ਕਰ ਦਿੰਦੇ ਆ, ਇਹ ਚ ਕੈਮੀਕਲ ਸਟੇਰੋਇਡ ਹੁੰਦਾ ਜਿਹੜਾ ਨਾ, ਤੈਨੂੰ ਐ ਲੱਗਦਾ ਸਿਹਤ ਠੀਕ ਆ, ਵਾਧਾ ਵੱਧ ਜੂ ਤੇਰਾ, ਆਪਾਂ ਵਧੀਆ ਡਾਕਟਰ ਤੋਂ ਦਵਾਈ ਲੈ ਆਉਂਦੇ ਆ।
ਠੀਕ ਹੈ। ਹਾਂ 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 ਹਾਂ। ਹਾਂ, ਇਹੀ ਕਰ ਲੈਂਦੇ ਹਾਂ ਫਿਰ।
ਪਹਿਲਾਂ ਮੈਂ ਦਵਾਈ ਦਵਾ ਲਿਆਉਂ ਤੈਨੂੰ।
ਹਾਂ, ਠੀਕ ਹੈ ਪੁੱਤ।
ਤੇ ਨਾਲੇ ਸੁੱਖ ਨੇ ਐਂ ਕਿਹਾ, ਕਹਿੰਦਾ ਤੂੰ ਕੱਲਾ ਆਈ।
ਅੱਛਾ।
ਹੁਣ ਭਾਬੀ ਵੀ ਗੁੱਸਾ ਕਰੂਗੀ, ਨਾਲੇ ਬਾਈ ਕਹੂਗਾ ਵੀ ਤੂੰ ਉਹਦੇ ਨਾਲ ਕਹੀ ਜਾਂਦਾ ਸੀ ਆਪਾਂ ਸਾਰੇ ਚੱਲਾਂਗੇ।
ਸਾਰੇ ਚੱਲਾਂਗੇ, ਹਾਂ।
ਤਨੂ ਵੀ ਤਿਆਰ ਹੋ ਰਹੀ ਸੀ।
ਹੁਣ ਕੱਲਾ ਫਿਰ ਕੱਲਾ ਕਾਹਤੋਂ ਸੱਦੀ ਜਾਂਦਾ ਉਹ?
ਹੁਣ ਉਹਨੂੰ ਪਤਾ ਨਹੀਂ ਕੀ ਗੱਲ ਆ, ਉਹਨੂੰ ਫਿਰ ਜੇ ਹੁਣ ਮੈਂ ਤੁਹਾਨੂੰ ਨਾਲ ਲਿਜਾਨਾ, ਹੁਣ ਆਏ ਆ ਵੀ ਮਸਾਂ ਮੰਨਿਆ ਹਨਾ, ਕਿਤੇ ਨਾਰਾਜ਼ ਨਾ ਹੋ ਜੇ ਵੀ ਤੂੰ ਮੈਨੂੰ ਮੂਰਖ ਸਮਝਿਆ ਨਾ, ਵੀ ਤੈਨੂੰ ਕੀ ਡਰ ਸੀ ਜਦੋਂ ਅਸੀਂ ਬੁਲਾਇਆ ਤੈਨੂੰ ਇਕੱਲੇ ਨੂੰ ਨਹੀਂ, ਵੀ ਕੋਈ ਗੱਲ ਤਾਂ ਹੋਣੀ, ਚਾਹੇ ਤਾਂ ਉਹਨਾਂ ਦੀ ਗੱਲ ਹੋਵੇ ਪਿੰਡ ਵਾਲਿਆਂ ਦੀ, ਮੇਰੇ ਚਾਚੇ ਹੋਰਾਂ ਦੀ।
ਹਾਂ ਹਾਂ ਹਾਂ, ਇਹ ਤਾਂ ਠੀਕ ਹੈ। ਹੂੰ। ਚੱਲ ਫਿਰ ਆਪਾਂ ਕਾਹਨੂੰ ਵਾਧਾ ਵਧਾਉਣਾ, ਜੇ ਇਕੱਲੇ ਨੂੰ ਸੱਦਦਾ, ਇਕੱਲਾ ਜਾ ਕੇ ਦੇਖ ਲੈ ਇੱਕ ਵਾਰ।
ਹਾਂ, ਇਕੱਲੇ ਹੀ ਜਾਊਂ ਫਿਰ ਮੈਂ, ਪਹਿਲਾਂ ਤੈਨੂੰ ਦਵਾਈ ਦਵਾ ਲਿਆਉਂ, ਪਹਿਲਾਂ ਦਵਾਈ ਦਵਾ ਲਿਆਉਂ ਤੈਨੂੰ, ਬਾਈ ਨੂੰ ਫੇਰ ਨਹੀਂ ਟਾਈਮ ਲੱਗਣਾ।
ਹਾਂ, ਫਿਰ ਇਕੱਲੇ ਵਗ ਜਾ, ਕੋਈ ਨਹੀਂ। ਹਾਂ ਹਾਂ, ਉਹ ਦੇਖ ਤੇ ਲੈ, ਮੂੰਹ ਤਾਂ ਸੁੰਘ ਲਈ ਉਹਦਾ ਵੀ ਕਿਵੇਂ ਹੈ, ਹੈਂ ਇਕੱਲਾ ਜਾ ਕੇ।
ਹਾਂ, ਇਕੱਲੇ ਨੂੰ ਫਾਇਦਾ।
ਠੀਕ ਹੈ ਨਾ? ਹਾਂ, ਜੇ ਵਧੀਆ ਬੋਲਿਆ ਚੱਲਿਆ ਫਿਰ ਆਪਾਂ ਨੂੰ ਲੋੜ ਹੀ ਨਹੀਂ ਹੈਗੀ ਇਕੱਠ ਬੰਨਣ ਦੀ।
ਫਿਰ ਆਇਆ ਕਹਿੰਦਾ ਵੀ ਮੇਰੇ ਤੇ ਯਕੀਨ ਨਹੀਂ ਕਰਿਆ ਹੈ।
ਜੇ ਮੂਹਰੋਂ ਵਧੀਆ ਬੋਲਿਆ ਚੱਲਿਆ ਤੇਰੇ ਨਾਲ ਵਧੀਆ, ਬਸ ਫਿਰ ਤਾਂ ਲੋੜ ਹੀ ਨਹੀਂ ਹੈਗੀ ਆਪਾਂ ਨੂੰ ਇਕੱਠ ਬੰਨਣ ਦੀ।
ਨਹੀਂ ਬੋਲਿਆ ਬਹੁਤ ਵਧੀਆ। ਵੀ ਮੈਨੂੰ ਇਹ ਲੱਗਿਆ ਵੀ ਜਦੋਂ ਉਹਨੇ ਅਰਸ਼ ਨੇ ਉਹਨੂੰ ਸੱਚਾਈ ਦੱਸੀ ਸਾਰੀ ਹਨਾ, ਵੀ ਆਹ ਕਹਾਣੀ ਆ, ਵੀ ਮੈਨੂੰ ਲੱਗਦਾ ਉਹ ਵੀ ਉਹਨਾਂ ਤੋਂ ਅੱਕਿਆ ਖੜਾ ਆਪਣਾ ਮੇਰੇ ਚਾਚੇ ਬਹਾਲ ਹੋਰਾਂ ਤੋਂ ਵੀ ਅੱਕਿਆ ਖੜਾ, ਵੀ ਕੋਈ ਉਹਨਾਂ ਦੀ ਕਹਾਣੀ ਉਹਨੇ ਮੈਨੂੰ ਦੱਸਣੀ ਆ ਬੁਲਾ ਕੇ, ਵੀ ਕੋਈ ਪਲਾਨ ਸੌ ਕਰਨਾ ਹੁੰਦਾ ਹਨਾ, ਵੀ ਜਿਹੜਾ ਤੁਹਾਡੇ ਸਾਹਮਣੇ ਨਹੀਂ ਵੀ ਗੱਲ ਹੋਣੀ।
ਹਾਂ ਹਾਂ ਹਾਂ। ਅੱਛਾ। ਠੀਕ ਹੈ ਠੀਕ ਹੈ। ਹਾਂ ਹਾਂ ਹਾਂ
ਠੀਕ ਆ, ਵੀ ਕੋਈ ਨਹੀਂ, ਆਪਾਂ ਹੁਣ ਤਾਂ ਜਾਂਦੇ ਹੀ ਰਹਾਂਗੇ, ਅਗਲੇ ਗੇੜੇ ਬਾਗ ਚੱਲਾਂਗੇ ਨਾ, ਤੇਰੀ ਸਿਹਤ ਠੀਕ ਹੋ ਜੂ
ਹਾਂ, ਠੀਕ ਹੈ, ਹਾਂ, ਉਹਨਾਂ ਠੀਕ ਹੋ ਜਾਏਗਾ।
ਹੈ। ਬਾਕੀ ਮੈਂ ਭਾਬੀ ਨੂੰ ਦੱਸ ਦੇਣਾ, ਇਹ ਵੀ ਨਾ ਗੁੱਸਾ ਕਰਨ।
ਨਾ ਨਾ, ਠੀਕ ਹੈ, ਕੋਈ ਨਹੀਂ।
ਹਾਂ, ਤੇ ਤੂੰ ਐਂ ਕਰ ਹੁਣ, ਚ- ਚਾਹ ਚੂ ਪੀਏਂਗੀ ਹੋਰ ਉਹ ਬਣਾ ਕੇ ਨਾ ਕਾੜਾ ਜਾਂ ਝਾਰੇ ਝੂਰੇ ਵਾਲਾ ਪੀ ਕੇ ਤੂੰ ਕਿਹਨਾਂ ਸੈੱਟ ਹੋ ਜਾ, ਮੈਂ ਤੈਨੂੰ ਫਿਰ ਗੱਡੀ ਤੇ ਬਾਈ ਵਾਲੀ ਤੇ ਦਵਾਈ ਦਵਾ ਲਿਓ।
ਹਾਂ ਹਾਂ। ਨਾ ਨਾ, ਠੀਕ ਹੈ, ਕੋਈ ਨਹੀਂ, ਵਗ ਚੱਲਾਂਗੇ।
ਚੰਗਾ। ਹਾਂ, ਚੰਗਾ ਮਾਸੀ। ਹੈ
ਚੰਗਾ ਪੁੱਤ।
ਪੜੇਥਣ ਲਾ ਇਹਨਾਂ ਨਾ ਕਿਉਂ ਪਾ।
ਤਨੂ ਭਾਬੀ, ਚਾਹ ਫੜਾਤੀ ਸੀ ਮਾਸੀ ਨੂੰ?
ਹਾਂਜੀ ਵੀਰੇ, ਅ, ਚਾਹ ਨਹੀਂ ਬਣਾਈ, ਚਾਹ ਤਾਂ ਮੈਂ ਪਹਿਲਾਂ ਦੇਤੀ ਸੀ ਬਣਾ ਕੇ, ਹੁਣ ਤਾਂ ਮੰਮੀ ਨੂੰ ਕਾੜਾ ਬਣਾ ਕੇ ਦੇ ਕੇ ਹਟੀ ਆ।
ਅੱਛਾ, ਮੈਂ ਤਾਂ ਇਹ ਮੈਂ ਗੱਡੀ ਦੀ ਚਾਬੀ ਕਿੱਥੇ ਪਈ, ਪਹਿਲਾਂ ਮਾਸੀ ਨੂੰ ਮੈਂ ਦਵਾਈ ਦਵਾ ਲਿਆਉਂਦਾ ਮਾਸੀ ਨੂੰ ਜਾ ਕੇ।
ਚਾਬੀ ਤਾਂ ਆ ਇੱਥੇ ਅੰਦਰ ਟੰਗੀ ਪਈ ਆ।
ਅੱਛਾ, ਤੇ ਨਾ ਮੈਂ ਤੁਹਾਨੂੰ ਐਂ ਕਹਿੰਦਾ ਸੀ ਵੀ ਮੈਂ ਗੁੱਸਾ ਤਾਂ ਕਰਿਓ ਨਾ, ਅਰਸ਼ ਦਾ ਫੋਨ ਆਇਆ ਸੀ, ਉਹਨਾਂ ਨੇ ਇੱਕ ਵਾਰੀ ਮੈਨੂੰ ਇਕੱਲੇ ਨੂੰ ਬੁਲਾਇਆ ਹੈਗਾ।
ਹਾਂ ਵੀਰੇ। ਕਿਵੇਂ ਵੀਰੇ? ਅਰਸ਼ ਨੇ?
ਹਾਂ, ਵੀ ਤੁਸੀਂ ਇਕੱਲੇ ਆ ਜਾਓ। ਮੈਂ ਆਪਾਂ ਸਾਰੇ ਤਿਆਰ ਹੋ ਰਹੇ ਸੀ ਨਾ, ਤੁਸੀਂ ਕਹਿੰਦੇ ਸੀ ਜਾਵਾਂਗੇ ਆਪਾਂ ਸਾਰੇ।
ਹਾਂ ਹਾਂ, ਜਾਵਾਂਗੇ ਹਾਂ।
ਹੋਰ ਮੈਂ ਤਾਂ ਆਪ ਆਖਿਆ, ਮੈਂ ਕਿਹਾ ਨਹੀਂ ਤੈਨੂੰ ਤਾਂ ਗੁੱਸਾ ਕਰੂਗੀ, ਮੈਂ ਵੀ ਜਾਣਾ ਸੀ ਭੂਆ ਕੋਲੇ।
ਤੈਨੂੰ ਤਾਂ ਕਹੀ ਜਾਂਦੀ ਤਿਆਰ ਹੋ ਰਹੀ ਹੈ, ਤਾਂ ਬਾਈ ਕਹਿੰਦੀ ਮੈਂ ਜਾਊਂਗੀ ਚਾਚੂ ਨਾਲ।
ਕੋਈ ਗੱਲ ਨਹੀਂ, ਅਗਲੇ ਗੇੜੇ ਲੈ ਜਾਂਗੇ ਤੈਨੂੰ।
ਠੀਕ ਹੈ ਚਾਚਾ।
ਹਾਂ, ਤੇ ਹੁਣ ਮੈਂ ਇੱਕ ਵਾਰੀ ਇਕੱਲਾ ਜਾ ਆਉਣਾ।
ਜਾਂ ਫਿਰ ਤੁਸੀਂ ਜਾਇਓ, ਚਲ ਐਂ ਕਰ ਲਿਓ।
ਹਾਂ, ਸੁੱਖ ਨਾਲ ਗੱਲ ਹੋ ਗਈ ਸੀ ਮੇਰੀ, ਤੇ ਪਹਿਲਾਂ ਦਵਾਈ ਦਵਾ ਲਿਆ ਮੈਂ ਇਤਨੇ ਮਾਸੀ ਨੂੰ, ਫਿਰ ਇਕੱਲਾ ਵਗ ਜਾਊਂ।
ਅੱਛਾ। ਠੀਕ ਹੈ ਵੀਰੇ।
ਠੀਕ ਆ।